ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਠੰਡ ਦੇ ਦਿਨ ਸ਼ੁਰੂ ਆ, ਧੁੰਦਾਂ ਪੈਂਦੀਆਂ ਨੇ ਤੇ ਧੁੰਦਾਂ ਦੇ ਵਿੱਚ ਵਿੱਚ ਮੌਸਮ ਥੋੜਾ ਜਿਹਾ ਅੱਜ ਗਰਮ ਕੀਤਾ ਹੋਇਆ ਸੁੱਖੀ ਭਾਈ ਦੇ ਨਾਲ। ਸੁੱਖੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ, ਆ ਮਾਈਕ ਹੱਥ 'ਚ ਫੜ ਲਿਓ ਮਾੜਾ ਜਿਹਾ।
ਬਿਲਕੁਲ ਜੀ।
ਭਾਜੀ, ਕੀ ਹਾਲ ਚਾਲ?
ਬਹੁਤ ਵਧੀਆ।
ਠੀਕ ਠਾਕ ਹੋ?
ਬਿਲਕੁਲ ਅੱਤ।
ਬੜੇ ਦਿਨਾਂ, ਬੜੀ ਦੇਰ ਬਾਅਦ ਸਾਡੀ ਵੀਡੀਓ 'ਚ ਆਏ ਹੋ ਤੁਸੀਂ।
ਹਾਂਜੀ ਹਾਂਜੀ ਬਿਲਕੁਲ।
ਚਲੋ ਜੀ, ਤੇ ਅੱਜ ਸੁੱਖੀ ਭਾਈ ਨੂੰ ਆਪਾਂ ਲੈ ਕੇ ਕਿੱਥੇ ਆਏ ਆ? ਲੈ ਕੇ ਆਏ ਆ ਜੀ ਇੱਧਰ ਸੰਦੀਪ ਡੇਅਰੀ ਫਾਰਮ ਹੈ ਜੀ।
ਬਿਲਕੁਲ ਜੀ।
ਠੀਕ ਹੈ ਜੀ, ਇੱਥੇ ਆਏ ਤੇ ਇੱਥੇ ਨਾ ਬਾਈ ਹੁਣੀ ਬਣਾਉਂਦੇ ਆ ਜੀ ਖੋਏ ਦੀਆਂ ਪਿੰਨੀਆਂ।
ਕਿਉਂਕਿ ਜਦੋਂ ਜ਼ਿਕਰ ਆਉਂਦਾ ਨਾ ਕਿ ਸਰਦੀ ਦਾ ਜ਼ਿਕਰ ਆਉਂਦਾ ਤੇ ਉਦੋਂ ਘਰ ਦੀਆਂ ਪਿੰਨੀਆਂ ਦਾ ਜ਼ਿਕਰ ਵੀ ਆਉਂਦਾ, ਤੇ ਅਸੀਂ ਉਹ ਜਗ੍ਹਾ ਲੱਭ ਲਈ ਆ ਜਿੱਥੇ ਅ, ਮਾਵਾਂ, ਧੀਆਂ, ਦਾਦੀਆਂ ਤੇ ਨਾਲ ਪੋਤੇ, ਸਾਰੇ ਪੁੱਤ ਰਲ ਕੇ ਪਿੰਨੀਆਂ ਬਣਾਉਂਦੇ ਨੇ।
ਹੂੰ ਹਾਏ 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 ਹਾਏ, ਹਾਂ ਹਾਂ,
ਬਹੁਤ ਸੋ- ਵਧੀਆ ਪੂਰਾ ਪਰਿਵਾਰ ਹੈ ਨਾ।
ਪੂਰਾ ਪਰਿਵਾਰ ਰਲ ਕੇ, ਕਿਆ ਬਾਤ ਹੈ।
ਆ ਸਾਨੂੰ ਇਹ ਜਗ੍ਹਾ ਚਾਹੀਦੀ ਸੀ ਕਿ ਅ, ਜਿਹੜਾ ਮਾਂ ਦਾ ਪਿਆਰ ਹੁੰਦਾ ਨਾ, ਹੱਥਾਂ ਦਾ ਜਿਹੜਾ ਵੀ ਹੈ ਨਾ, ਔ- ਔਰਤ ਦੇ ਹੱਥ ਦਾ ਜਿਹੜਾ ਟੇਸਟ ਹੁੰਦਾ ਉਹ ਅਲੱਗ ਹੁੰਦਾ।
ਹੂੰ ਉਹ ਅਲੱਗ ਹੁੰਦਾ।
ਤੇ ਅਸੀਂ ਚੱਲਦੇ ਹਾਂ, ਉਹਨਾਂ ਨੂੰ ਮਿਲਦੇ ਹਾਂ ਵੀ ਉਹ ਕਿਸ ਤਰ੍ਹਾਂ ਪਿੰਨੀਆਂ ਬਣਾਉਂਦੇ ਨੇ ਤੇ ਕੀ ਉਹਨਾਂ ਦੇ ਕੋਲ ਟੇਸਟ ਦਾ ਖਜ਼ਾਨਾ ਕਿੱਥੋਂ ਲਿਆ ਉਹਨਾਂ ਨੇ।
ਪਿੰਨੀਆਂ ਬਣਾਉਂਦੇ ਨੇ।
ਤੇ ਉਹ ਉਹਨਾਂ ਦੀਆਂ ਜਿਹੜੀ ਮੱਝਾਂ ਨੇ ਨਾ, ਉਹ ਵੀ ਆਰਗੈਨਿਕ ਪੱਠੇ ਖਾਂਦੀਆਂ।
ਆਰਗੈਨਿਕ ਨਹੀਂ ਐਵੇਂ ਭਰਾਵਾ, ਕਿਹੜੀ ਆਰਗੈਨਿਕ ਪੱਠੇ ਖਾਂਦੀ ਆ। ਅਸਲ ਦੇ ਵਿੱਚ ਮੇਨ ਚੀਜ਼ ਗੱਲ ਬਾਈ ਦੇ ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਦੇ ਆਪਣਾ ਹੀ ਡੇਅਰੀ ਫਾਰਮ ਆ, ਆਪਣੀਆਂ ਮੱਝਾਂ ਆ ਉਹਨਾਂ ਦੀਆਂ, ਲਗਭਗ ਚਾਲੀ ਪੰਤਾਲੀ ਮੱਝਾਂ ਨੇ ਉਹਨਾਂ ਦੀਆਂ, ਆਪਣਾ ਹੀ ਢਾਈ ਤਿੰਨ ਕੁਇੰਟਲ ਦੁੱਧ ਆਪਣਾ ਹੁੰਦਾ ਉਹਨਾਂ ਦਾ।
ਹਾਂ, ਆਪਣਾ ਡੇਅਰੀ ਫਾਰਮ। ਹੂੰ ਬਿਲਕੁਲ। ਦੁੱਧ ਆਪਣੇ ਘਰੋਂ, ਹਾਂ ਹਾਂ।
ਤੇ ਦੂਜੀ ਦੂਜੀ ਗੱਲ ਸੁੱਖੀ ਭਾਜੀ, ਇੱਕ ਸਭ ਤੋਂ ਵੱਡੀ ਗੱਲ ਮੇਨ ਇਸ ਚੀਜ਼ ਦੀ ਆ ਵੀ ਪੰਜਾਬ ਦੇ ਵਿੱਚ ਨਾ ਲੋਕ ਪੁਰਾਣੇ ਖਾਣੇ ਨਾਲ ਵਾਲੇ ਪਾਸੇ ਜੁੜ ਗਏ ਨੇ, ਕਿਉਂਕਿ ਅੱਗੇ ਪਿੰਨੀਆਂ ਜਿਹੜੀਆਂ ਸੀਗੀਆਂ ਬਹੁਤ ਘੱਟ ਲੋਕਾਂ ਨੂੰ, ਲੋਕ ਵਿੱਚੋਂ ਛੱਡ ਚੁੱਕੇ ਸੀ।
ਹੂੰ ਹੂੰ ਜੁੜ ਗਏ ਆ, ਹਾਂ ਬਿਲਕੁਲ। ਚੰਗੀਆਂ ਆਦਤਾਂ ਹੋ ਗਈਆਂ ਲੋਕਾਂ ਦੀਆਂ ਹੁਣ ਕਿ ਲੋਕ ਪਿਓਰ ਹੈ ਨਾ, ਖਾਲਸ ਖਾਲਸ ਚੀਜ਼ਾਂ ਵੱਲ ਜ਼ਿਆਦਾ ਆ ਗਏ ਨੇ, ਕਿਉਂਕਿ ਫੂਡ ਖਾ ਫਾਸਟ ਫੂਡ ਖਾਂਦੇ, ਨੋ ਡਾਊਟ ਖਾਂਦੇ ਆ, ਪਰ ਜਦੋਂ ਲੋਕ ਖਾਲਸ ਵੱਲ ਆਣਗੇ ਤੇ ਲੋਕਾਂ ਦੀ ਸਿਹਤ ਦਾ ਸੁਧਾਰ ਵੀ ਹੋਊਗਾ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿੰਨੇ ਨਾ ਬਿਮਾਰੀਆਂ ਨਾਲ।
ਹਾਂ ਹਾਂ, ਖਾਲਸ ਜ਼ਿਆਦਾ ਆ ਗਏ ਨੇ। ਹੂੰ ਹੋਊਗਾ ਭਾਜੀ, ਬਿਲਕੁਲ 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 ਭਾਜੀ। ਤੇ ਚਲੋ ਭਾਜੀ, ਹੁਣ ਆਪਾਂ ਬਾਈ ਹੁਣਾਂ ਨਾਲ ਕਰਦੇ ਹਾਂ ਗੱਲਬਾਤ।
ਉਹ ਦੇਖੋ ਕਿੰਨੇ ਵਧੀਆ ਬੰਦੇ, ਦੇਖੋ ਅੱਗੇ ਜਿੱਥੇ ਮਿਲਾਣੇ ਤੁਹਾਨੂੰ ਦੇਖ ਕੇ ਪਤਾ ਲੱਗੂਗਾ ਕਿ ਭਲਵਾਨੀ ਪੂਰਾ ਪੰਜਾਬ ਦਾ ਅਸਲ ਸਵਾਦ, ਪੰਜਾਬ ਦੀ ਅਸਲ ਸਿਹਤ ਤੁਹਾਡੇ ਸਾਹਮਣੇ ਆਊਗੀ।
ਬਿਲਕੁਲ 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 ਬਿਲਕੁਲ, ਆਹ ਡੇਅਰੀ ਆ ਗਈ ਆ, ਹੁਣ ਬਾਈ ਹੁਣਾਂ ਨਾਲ ਕਰਦੇ ਆਪਾਂ ਗੱਲਬਾਤ।
ਬਿਲਕੁਲ।
ਲਓ ਜੀ, ਬਾਈ ਹੁਣੀ ਨਾਲ ਨੇ ਸਾਡੇ। ਬਾਈ ਜੀ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਜੀ, ਪਹਿਲਾਂ ਤਾਂ ਨਾਂ ਦੱਸ ਦਿਓ ਜੀ।
ਮੇਰਾ ਨਾਮ ਸੰਦੀਪ ਸਿੰਘ ਜੀ, ਭਲਵਾਨ ਸੰਦੀਪ ਸਿੰਘ ਜੀ।
ਭਲਵਾਨ ਸੰਦੀਪ ਸਿੰਘ।
ਭਲਵਾਨਾਂ ਦਾ ਪਿੰਡ ਸਾਡਾ ਆਲਮਗੀਰ, ਜ਼ਿਲ੍ਹਾ ਲੁਧਿਆਣਾ ਜੀ।
ਆਏ ਹਾਏ, ਆਲਮਗੀਰ, ਜ਼ਿਲ੍ਹਾ ਲੁਧਿਆਣਾ, ਕਿਆ ਬਾਤ ਹੈ ਜੀ।
ਤੇ ਤੁਹਾਨੂੰ ਭਲਵਾਨਾਂ ਵਾਲੀਆਂ ਖੁਰਾਕਾਂ ਖਿਲਾਵਾਂਗੇ ਸਾਰਿਆਂ ਨੂੰ ਜੀ।
ਹਾਂ ਬਿਲਕੁਲ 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 ਜੀ।
ਹਾਂ ਜੀ,
ਤੇ ਸਭ ਤੋਂ ਪਹਿਲਾਂ ਭਾਜੀ ਆਪਾਂ ਜਿਹੜੇ ਮੇਨ ਕੰਮ ਲਈ ਆਏ ਹਾਂ ਉਹ ਹੈਗਾ ਪਿੰਨੀਆਂ ਦਾ। ਅੱਜ ਪਿੰਨੀਆਂ ਬਣਾਉਂਦੇ ਤੁਸੀਂ, ਤਾਂ ਸਭ ਤੋਂ ਪਹਿਲਾਂ ਮੈਨੂੰ ਆਪਣਾ ਡੇਅਰੀ ਫਾਰਮ ਦਾ ਇੱਕ ਟੂਰ ਛੋਟਾ ਜਿਹਾ ਕਰ ਲਈਏ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਜਿਹੜੀ ਨਾ ਕੋਈ ਵੀ ਅੱਜ ਕੱਲ੍ਹ ਚੀਜ਼ਾਂ ਮਿਲਾਵਟ ਬਹੁਤ ਰਿਹਾ, ਪਰ ਮੇਨ ਮੈਨੂੰ ਇਹ ਲੱਗਦਾ ਹੁੰਦਾ ਵੀ ਮਿਲਾਵਟ ਵੀ ਜਿੱਥੇ ਹੈਗੀ ਆ ਉੱਥੇ ਸਫਾਈ, ਉੱਥੇ ਸ਼ੁੱਧਤਾ ਵੀ ਹੈਗੀ ਆ, ਉੱਥੇ ਓਰੀਜਨਲ ਤੇ ਵੀ ਓਰੀਜਨੈਲਿਟੀ ਵੀ ਹੈਗੀ ਆ, ਉੱਥੇ ਪਿਓਰਟੀ ਵੀ ਹੈਗੀ ਆ ਪ੍ਰੋਪਰ ਤਰੀਕੇ ਨਾਲ।
ਪਿੰਨੀਆਂ ਦਾ ਜੀ। ਹਾਂਜੀ ਹਾਂ ਜੀ, ਹਾਂ ਹਾਂ ਜੀ, ਹਾਂ ਬਿਲਕੁਲ। ਉਹ ਇਹ ਹੈ ਜੀ, ਕੁਛ ਕੁਛ ਕੁ ਲੋਕਾਂ ਨੇ ਕਰਕੇ ਤਾਂ ਇਹ ਸਾਰੇ ਬੰਦੇ ਇਹਦੇ 'ਚ ਮਤਲਬ ਲੋਕ ਡਰਨ ਲਾਏ ਹੋਏ ਨੇ, ਬਦਨਾਮ ਕਰੇ ਹੋਏ ਨੇ।
ਲਓ ਜੀ, ਛੋਟੇ
ਅੱਛਾ, ਇੱਧਰ ਆਓ, ਇੱਧਰ
ਪਰ
ਭਲਵਾਨ ਵੀ ਆ ਕੇ ਦੇਖ ਲਓ।
ਛੋਟੇ ਭਲਵਾਨ ਵੀ ਨਾਲ ਆ ਗਿਆ ਜੀ। ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਮੈਨੂੰ ਦੱਸੋ, ਇੱਧਰ ਆ ਜਾ ਯਾਰ ਨਾਲ, ਤੇ ਬੱਚਿਆਂ ਨੂੰ ਭਲਵਾਨੀ ਵਾਲੇ ਪਾਸੇ ਲਾਇਆ?
ਆ- ਹਾਂਜੀ ਹਾਂ, ਭਲਵਾਨੀ ਕਰਦਾ ਭਤੀਜਾ ਜੀ।
ਅੱਛਾ,
ਇਹ ਬਹੁਤ ਵਧੀਆ ਰੈਸਲਰ ਆ ਬੇਟਾ ਵਿਪਨਜੋਤ ਸਿੰਘ, ਤੇ ਇਹ ਵੀ ਭਲਵਾਨੀ ਕਰਦਾ।
ਕਿਆ ਬਾਤ ਹੈ, ਵਾਹ ਜੀ ਵਾਹ।
ਹਾਂ ਜੀ, ਭਲਵਾਨਾਂ ਦਾ ਪਰਿਵਾਰ ਆ ਜੀ।
ਮਤਲਬ ਭਲਵਾਨਾਂ ਦਾ ਪਰਿਵਾਰ ਕਹਿ ਸਕਦੇ ਆ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ
ਜੇ ਭਲਵਾਨਾਂ ਦੇ ਘਰ ਦੇ ਵਿੱਚ ਖੜੇ ਆ ਤਾਂ ਫਿਰ ਖਾਣਾ ਵੀ ਸ਼ੁੱਧ ਹੀ ਆ ਭਾਜੀ ਫਿਰ, ਹੈ?
ਹਾਂ ਜੀ, ਖਾਣਾ ਵੀ ਤੁਹਾਨੂੰ ਭਲਵਾਨਾਂ ਵਾਲਾ ਹੀ ਮਿਲੂਗਾ ਜੀ ਸਾਰਾ।
ਓ ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਘਿਓ ਆ ਅਸੀਂ ਭਲਵਾਨਾਂ ਵਾਸਤੇ ਸਾਰਾ ਤਿਆਰ ਕਰਦੇ ਆ ਜੀ।
ਅੱਛਾ ਜੀ।
ਹਾਂਜੀ, ਤੇ ਦੇਸੀ ਘਿਓ ਘਰ ਦਾ ਹੋ ਗਿਆ, ਤੇ ਪਿੰਨ ਖੋਆ, ਪਿੰਨੀਆਂ ਵਗੈਰਾ, ਦੁੱਧ ਦਾ ਚਲੋ ਹੈਗਾ ਹੀ ਹੈ।
ਜੀ। ਅੱਛਾ, ਸਾਰੀਆਂ ਉਹ ਵੀ ਆਪ ਤੁਸੀਂ ਘਰ ਤਿਆਰ ਕਰਦੇ ਹੋ।
ਹਾਂਜੀ ਹਾਂ,
ਤੇ ਬਾਈ ਹੁਣ ਪਹਿਲਾਂ ਮੈਨੂੰ ਆਪਾਂ ਮੱਝਾਂ ਦਾ ਦਿਖਾ ਦਿਓ ਜਰਾ ਵੀ ਇਹ ਮੱਝਾਂ ਤੁਹਾਡੀਆਂ ਸਾਰੀਆਂ ਕਿੰਨੀਆਂ ਟੋਟਲ ਹੁੰਦੀਆਂ ਤੁਹਾਡੇ ਕੋਲੇ?
ਸਾਡੇ ਕੋਲ ਹੈਗਾ ਕਰੀਬ ਜੀ ਚਾਲੀ ਕੁ ਪਸ਼ੂ ਆਪਣੇ ਘਰ ਦੇ ਜੀ।
ਅੱਛਾ ਜੀ।
ਤੇ ਸਾਡਾ ਦੁੱਧ ਦਾ ਪੁਰਾਣਾ ਫਾਦਰ ਸਾਹਿਬ ਦਾ ਕੰਮ ਚਲਾਇਆ ਹੋਇਆ ਜੀ।
ਅੱਛਾ ਜੀ, ਵਾਹ ਜੀ ਵਾਹ।
ਤੇ ਹੁਣ ਅਸੀਂ ਚਲੋ ਦੁੱਧ ਦੇ ਨਾਲ ਨਾਲ ਅਸੀਂ ਆ ਵੀ ਆਪਣਾ ਮਤਲਬ।
ਅੱਛਾ, ਇੱਕ ਚੀਜ਼ ਹੋਰ ਆ ਵੀ ਕਿ ਜਿੱਥੇ ਲੋਕ ਅੱਜ ਕੱਲ੍ਹ ਵੱਡੇ ਸ਼ੈੱਡ ਪਾਉਂਦੇ, ਤੁਸੀਂ ਆਹ ਸ਼ੈੱਡ ਪਾਏ ਹੋਏ ਆ ਦੇਸੀ ਵਾਲੇ,
ਹਾਂਜੀ ਹਾਂ,
ਹੂੰ ਛੰਨਾ ਨਹੀਂ ਇਹ, ਛੰਨ ਨਹੀਂ ਇਹ।
ਜਿਹੜੇ ਪੁਰਾਣੇ ਹਨਾ, ਛੰਨਾ ਛੰਨ ਟਾਈਪ ਜਿਹਨੂੰ ਕਹਿ ਲਈਏ।
ਇਹ ਛੰਨ ਜੀ ਬਹੁਤ ਸਾਨੂੰ ਮਤਲਬ ਇਹ ਆ ਵੀ ਹੁਣ ਪਾ ਤਾਂ ਅਸੀਂ ਇਹ 'ਤੇ ਚਾਦਰਾਂ ਵੀ ਆਪਣੇ ਬੰਦੇ ਦਿੰਦੇ ਆ, ਪਰ ਨਾਲੇ ਦਾ ਇਹ ਬਹੁਤ ਸੌਦਾ ਸਸਤਾ ਜੀ।
ਹਾਂਜੀ।
ਇੱਕ ਇਹ 'ਚ ਗਰਮੀਆਂ ਦੇ ਵਿੱਚ ਸਾਡਾ ਤੁਸੀਂ ਇਹ ਦੇਖੋ ਵੀ ਲਾਈਟ ਦਾ ਸਾਡਾ ਗਰਮੀਆਂ 'ਚ ਕੋਈ ਖਰਚ ਨਹੀਂ ਜੀ।
ਹਾਂ, ਕੋਈ ਖਰਚਾ ਨਹੀਂ।
ਤੇ ਅਸੀਂ ਗਰਮੀਆਂ ਦੇ ਵਿੱਚ ਸਾਰਾ ਦਿਨ ਪਸ਼ੂ ਸਾਡੇ ਇੱਥੇ ਹੀ ਰਹਿੰਦੇ ਆ, ਬਾਹਰ ਹੀ ਚਾਰੇ ਪਾਸਿਓਂ ਹਵਾ ਲੱਗਦੀ ਆ, ਤੇ ਕੋਈ ਇੱਥੇ ਗਰਮੀ ਨਹੀਂ, ਸਾਡਾ ਗਰਮੀਆਂ ਗਰਮੀਆਂ ਵੀ ਸਾਡਾ ਬਿੱਲ ਨਹੀਂ ਆਉਂਦਾ ਜੀ।
ਅੱਛਾ, ਗਰਮੀਆਂ ਦੇ ਵਿੱਚ ਵੀ ਬਿੱਲ ਨਹੀਂ ਆਉਣਾ।
ਹਾਂ
ਇਹਦਾ ਕਈ ਵਾਰ ਜਦੋਂ ਗਰਮ ਚਾਦਰਾਂ ਪਾਈਆਂ ਹੁੰਦੀਆਂ ਨੇ, ਚਾਦਰਾਂ ਦੇ ਨਾਲ ਅ, ਪਸ਼ੂਆਂ ਦੀ ਚਮੜੀ ਵੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੁੰਦੀ ਹੈ।
ਸਰਾਂ ਜੀ ਖਰਾਬ ਆ। ਦੇਖੋ ਉੱਪਰ ਤੁਸੀਂ, ਸਾਡੇ ਪੱਖਾ ਵੀ ਨਹੀਂ ਕੋਈ ਇੱਕ ਅੱਧਾ ਫਰਸ਼ ਸੁਕਾਉਣ ਵਾਸਤੇ ਲਾਇਆ ਹੋਇਆ, ਅਸੀਂ ਉੱਪਰ ਕੁਝ ਨਹੀਂ ਲੱਗਿਆ, ਕੋਈ ਲਾਈਟ ਨਹੀਂ, ਦੇਖ ਲਓ।
ਆਹ ਵੱਖ ਲਾਇਆ ਤੁਸੀਂ। ਹਾਂ। ਹੂੰ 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 ਕੀ ਬਾਤ ਹੈ,
ਤੇ ਐਵੇਂ ਪਸ਼ੂ ਅਸੀਂ ਕੱਚੇ ਕਦੇ ਪੱਕੇ ਇੱਥੇ ਘੁਮਾ ਕੇ ਰੱਖ ਲੈਂਦੇ ਅੰਦਰ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਬਿਲਕੁਲ ਕੁਦਰਤ ਨਾਲ ਜੁੜੇ।
ਹਾਂ
ਤੇ ਭਾਜੀ ਹੁਣ ਆਪਾਂ ਦੇਖ ਲਿਆ, ਤੇ ਹੁਣ ਚੱਲੀਏ ਆਪਾਂ ਖੋਆ ਜਿੱਥੇ ਮਾਰਦੇ ਆ ਜੀ।
ਹਾਂਜੀ, ਇੱਕ ਤੁਹਾਨੂੰ ਅੰਦਰਲਾ ਸਾਡਾ ਸੈਟਅਪ ਦਿਖਾ ਦਿੰਦੇ ਡੇਅਰੀ ਦਾ ਜੀ।
ਚਲੋ ਜੀ, ਚਲੋ ਭਾਜੀ। ਭਾਜੀ ਇਹ ਬਾਹਰ ਕਲੀ ਪਾਈ ਹੁੰਦੀ ਹੈ?
ਹਾਂਜੀ, ਇਹ ਕਲੀ ਕੁਛ ਹੈਗਾ ਜੀ, ਵਾਇਰਸ ਜਿਹੜਾ ਐਫ ਐਮ ਡੀ ਦਾ ਕੋਈ ਪ੍ਰਕੋਪ ਹੈਗਾ ਪੰਜਾਬ 'ਚ ਪਿੰਡਾਂ 'ਚ, ਉਹਦੇ ਡਰ ਤੋਂ ਫਿਰ ਇਹ ਪ੍ਰੀਕਾਸ਼ਨ ਰੱਖਣਾ ਪੈਂਦਾ ਜੀ ਨਾਲ।
ਅੱਛਾ, ਓਕੇ ਜੀ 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 ਓਕੇ। ਤੇ ਇਹ ਹੈ ਜੀ ਤੁਹਾਡਾ ਜਿਹੜਾ ਮੇਨ ਸ਼ੈੱਡ ਹੈ ਜਿੱਥੇ ਤੁਸੀਂ ਪਸ਼ੂਆਂ ਨੂੰ ਰਾਤ ਵਾਲਾ ਸ਼ੈੱਡ ਹੈ ਜੀ।
ਹਾਂਜੀ, ਇਹ ਰਾਤ ਵਾਲਾ ਸ਼ੈੱਡ ਆਪਣਾ ਜੀ। ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ ਭਾਜੀ।
ਇੱਥੇ ਉਹ ਬਾਕੀ ਇੱਧਰ ਉਹ ਸਾਡਾ ਫੀਡ ਦਾ ਸਟੋਰ ਹੋਊ ਅੱਗੇ।
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਹਾਂਜੀ
ਠੀਕ ਹੈ ਜੀ, ਹੁਣ ਆਪਾਂ ਵੇਟ ਨਹੀਂ ਕਰਨੀ, ਹੁਣ ਆਪਾਂ ਪਹਿਲਾਂ ਚੱਲੀਏ ਜਿੱਧਰ ਪਿੰਨੀਆਂ ਬਣਦੀਆਂ ਭਾਜੀ, ਉਹ ਜਿਹੜਾ ਮੇਨ ਕੰਮ ਜ਼ਰੂਰੀ ਆ।
ਹਾਂ ਜੀ, ਪਿੰਨੀਆਂ ਕੋਲੇ ਚੱਲੋ ਜੀ।
ਕਿਉਂ ਸੁੱਖੀ ਭਾਜੀ,
ਬਿਲਕੁਲ, ਬਹੁਤ ਕਾਲੇ ਆ
ਸਹੀ ਗੱਲ ਹੈ, ਸਹੀ
ਹੈਨਾ?
ਸੀ।
ਗੱਲ ਹੈ ਜੀ, ਬਿਲਕੁਲ।
ਹਾਂ, ਕਿਉਂਕਿ ਅਸਲ ਦੇ ਵਿੱਚ ਜਿਹੜੇ ਕੰਮ ਆਪਾਂ ਆਏ ਆ, ਪਹਿਲਾਂ ਮੈਨੂੰ ਉਹ ਕੰਮ ਕਰੀਏ।
ਵੀ ਕਾਂਟ ਵੇਟ ਐਨੀਮੋਰ।
ਹਾਂ ਜੀ ਹਾਂ, ਪਿੰਨੀਆਂ।
ਤੇ ਲਓ ਜੀ, ਇਹ ਹੈ ਜੀ ਬਾਈ ਹੁਣਾਂ ਦਾ ਡੇਅਰੀ ਫਾਰਮ ਪਲੱਸ ਘਰ, ਘਰੇ ਹੀ ਸਾਰਾ ਬਾਈ ਹੁਣਾਂ ਦਾ ਕੰਮ ਹੈ ਜੀ। ਇਹ ਬਾਈ ਹੁਣਾਂ ਨੇ ਦੁਕਾਨ ਬਣਾਈ ਹੈ ਛੋਟੀ ਜਿਹੀ, ਜਿੱਥੇ ਵੀ ਸਾਰਾ ਪ੍ਰੋਡਕਟ ਵਗੈਰਾ ਜਿਹੜਾ ਹੈਗਾ ਇੱਥੇ ਸੇਲ ਕਰਦੇ ਨੇ। ਅੰਦਰ ਤੁਹਾਨੂੰ ਦਿਖਾਵਾਂ ਤਾਂ ਅੰਦਰ ਕਾਊਂਟਰ ਲੱਗਾ ਛੋਟਾ ਜਿਹਾ, ਉਹ ਅੰਦਰ ਕਾਊਂਟਰ ਲਾਇਆ ਹੋਇਆ ਉਹਨਾਂ ਨੇ। ਤੇ ਕਾਊਂਟਰ ਵਾਲੇ ਪਾਸੇ ਬਾਹਰ ਚੱਲਦੇ ਹਾਂ। ਕਿਉਂ ਸੰਦੀਪ ਭਾਜੀ, ਸਿੱਧੇ ਆਪਾਂ ਉਧਰ ਚੱਲੀਏ, ਪਿੰਨੀਆਂ ਵਾਲੇ ਪਾਸੇ ਚੱਲੀਏ ਪਹਿਲਾਂ।
ਠੀਕ ਹੈ ਜੀ। ਹਾਂਜੀ, ਪਹਿਲਾਂ ਪਿੰਨੀਆਂ ਤੇ ਆ ਜੀ। ਹਾਂਜੀ,
ਅੱਛਾ ਸੰਦੀਪ ਭਾਜੀ, ਇੱਕ ਚੀਜ਼ ਮੈਨੂੰ ਹੋਰ ਦੱਸਿਓ ਵੀ ਕਿੰਨਾ ਟੋਟਲ ਦੁੱਧ ਹੁੰਦਾ ਤੁਹਾਡੇ ਕੋਲ ਆਪਣਾ ਜੀ?
ਸਾਡੇ ਕੋਲੇ ਜੀ ਪੰਜ ਕੁਇੰਟਲ ਤੋਂ ਪਲੱਸ ਦੁੱਧ ਹੈਗਾ ਜੀ ਇਸ ਟਾਈਮ, ਤੇ ਉਹ ਸਾਡੇ ਕੋਲੇ ਤਕਰੀਬਨ ਢਾਈ ਤਿੰਨ ਕੁਇੰਟਲ ਦੇ ਕਰੀਬ ਤਾਂ ਅਸੀਂ ਸਾਡੇ ਬਹੁਤ ਪੁਰਾਣੇ, ਤੁਸੀਂ ਜਾਣਦੇ ਹੋ ਲੁਧਿਆਣੇ ਦੇ ਸਾਈਕਲ ਮਾਰਕੀਟ ਆ ਪੁੰਨੂ ਪਕੌੜੇ ਵਾਲੇ ਜਿਹੜੇ, ਅਸੀਂ ਉਹ ਸਾਡੇ ਫਾਦਰ ਸਾਹਿਬ ਪੁਰਾਣੇ ਉਹਨਾਂ ਨਾਲ ਜੁੜੇ ਆ, ਅਸੀਂ ਤਕਰੀਬਨ ਚਾਲੀ ਸਾਲ ਤੋਂ ਉਹਨਾਂ ਦੇ ਨਾਲ ਜੁੜੇ ਆ ਜੀ।
ਅੱਛਾ, ਜੀ। ਅੱਛਾ, ਕਿੰਨੇ ਕੁਇੰਟਲ ਦੁੱਧ ਦਿੰਦੇ ਉਹਨਾਂ ਨੂੰ?
ਸਾਨੂੰ ਅਸੀਂ ਤਿੰਨ ਕੁਇੰਟਲ ਕਰੀਬ ਉਹਨਾਂ ਨੂੰ ਦੁੱਧ ਦਿੰਦੇ ਆ ਜੀ।
ਮਤਲਬ ਜਿਹੜਾ ਮੈਂ ਕਹਿ ਸਕਦਾ ਵੀ ਜਿਹੜੇ ਪਿੰਨੂ ਅ, ਪੁੰਨੂ ਪਕੌੜੇ ਤੇ ਪਨੀਰ ਪਕੌੜੇ ਬਣਦੇ ਨੇ ਤੇ ਉਹ ਤੁਹਾਡੇ ਪਨੀਰ ਦੇ ਬਣਦੇ ਨੇ।
ਹਾਂ ਜੀ ਹਾਂ, ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ। ਉਹ ਬੜਾ ਸਾਡਾ ਉਹਨਾਂ ਨੇ ਚਲੋ ਪਰਿਵਾਰ ਨੇ ਸਾਡਾ ਉਹ ਬਹੁਤ ਸਾਥ ਦਿੰਦੇ ਆ ਜੀ।
ਕਿਆ ਬਾਤ! ਅੱਛਾ ਜੀ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਹਾਂ ਜੀ, ਅਤੇ ਉਹ ਪੁਰਾਣੇ ਅਸੀਂ ਉਹਨਾਂ ਕਰਕੇ ਚਲੋ ਜੁੜੇ ਹੁੰਦੇ ਹਾਂ ਇਸ ਕੰਮ ਨਾਲ। ਨਹੀਂ ਹੁਣ ਤੁਹਾਨੂੰ ਪਤਾ ਵੀ ਡੰਗਰਾਂ ਦੇ ਕੰਮ ਤੋਂ ਹਰ ਬੰਦਾ ਭੱਜੀ ਜਾਂਦਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਆਜੋ ਆਜੋ ਭਾਜੀ, ਨਾਲ ਨਾਲ ਆਪਾਂ ਇੱਧਰ।
ਹਾਂਜੀ ਹਾਂ,
ਓਕੇ, ਤੇ ਇੱਧਰ ਕੰਮ ਚੱਲਣ ਡਿਆ ਭਾਈ ਹੈ।
ਹਾਂਜੀ ਹਾਂ।
ਵਾਹ ਜੀ ਵਾਹ। ਤੇ ਇੱਧਰ ਪੂਰੀ ਫੈਮਿਲੀ ਜਿਹੜੀ ਹੈਗੀ ਆ ਉਹ ਲੱਗੀ ਆ। ਭਾਜੀ ਪਹਿਲਾਂ ਤਾਂ ਨਾ ਇੱਧਰ ਆਓ, ਪਹਿਲਾਂ ਇੰਟਰੋਡਿਊਸ ਕਰਾ ਦਿਓ ਕੌਣ ਕੌਣ ਹੈਗੇ ਨੇ। ਸਤਿ ਸ਼੍ਰੀ ਅਕਾਲ ਜੀ ਭਾਜੀ। ਅੱਛਾ ਹੁਣ ਹਾਂਜੀ, ਸਤਿ ਸ਼੍ਰੀ ਅਕਾਲ ਜੀ ਬੇਬੇ, ਹੋਰ ਠੀਕ ਹੋ ਜੀ?
ਇਹ ਮੇਰੇ ਮਾਤਾ ਜੀ।
ਹਾਂਜੀ ਭਾਜੀ।
ਹਾਂਜੀ, ਇਹ ਮੇਰੀ ਮਿਸਿਜ ਹੈ ਗੁਰਪ੍ਰੀਤ ਕੌਰ ਅਤੇ ਬੇਟੀ ਆ ਗਈ ਨਾਲ, ਇਹ ਭਰਜਾਈ ਨੇ ਮੇਰੇ ਮਨਪ੍ਰੀਤ ਕੌਰ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਵਾਹ ਜੀ ਵਾਹ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਕਿਆ ਬਾਤ ਹੈ ਜੀ।
ਇਹ ਸਾਰਾ ਪਰਿਵਾਰ ਰਲ ਮਿਲ ਕੇ ਅਸੀਂ ਆਪ ਹੀ ਜਿਹੜੀ ਚੀਜ਼ ਹੱਥ ਨਾਲ ਅਸੀਂ ਆਪ ਹੀ ਤਿਆਰ ਕਰਦੇ ਹਾਂ, ਕੋਈ ਸਾਡੇ ਕੋਲ ਕਾਰੀਗਰ ਨਹੀਂ।
ਮਤਲਬ ਅੱਛਾ,
ਹਾਂਜੀ, ਕੋਈ ਚੀਜ਼ ਅਸੀਂ ਮਤਲਬ ਬਾਹਰਲੇ ਹੱਥ ਦੀ ਨਹੀਂ, ਅਸੀਂ ਆਪਦੇ ਹੱਥ ਦੀ ਹਰ ਚੀਜ਼ ਤਿਆਰ ਕਰਦੇ ਹਾਂ ਘਰ ਜੀ।
ਓਕੇ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਹਾਂ,
ਹਾਂਜੀ ਵੀਰ ਜੀ, ਇਹਦੇ ਵਿੱਚ ਨਾ ਅਸੀਂ ਦੇਸੀ ਘਿਓ ਅਤੇ ਆਟਾ ਅਤੇ ਨਾਲ ਖੋਇਆ, ਵਿੱਚ ਡਰਾਈ ਫਰੂਟ ਅਤੇ ਬੂਰਾ ਖੰਡ ਪਾਵਾਂਗੇ ਵੀਰ ਜੀ।
ਜੀ। ਓਕੇ ਜੀ। ਤੇ ਜਿਹੜਾ ਤੁਸੀਂ ਆਟਾ ਜਿਹੜਾ ਭੁੰਨ ਰਹੇ ਹੋ, ਘਿਓ ਦੇ ਵਿੱਚ ਭੁੰਨ ਰਹੇ ਹੋ ਨਾ?
ਹਾਂਜੀ, ਘਿਓ ਦੇ ਵਿੱਚ ਭੁੰਨ ਰਹੇ ਹਾਂ ਜੀ।
ਠੀਕ ਹੈ ਜੀ। ਤੇ ਇਹਦੀ ਜਗ੍ਹਾ ਤੇ ਭੈਣ ਜੀ ਕੁਛ ਹੋਰ ਵੀ ਪਾ ਸਕਦੇ ਹੋ, ਮਤਲਬ ਵੀ ਅ, ਵੇਸਣ ਹੋ ਗਿਆ ਜਾਂ ਕੋਈ ਹੋਰ ਚੀਜ਼ ਹੋ ਗਈ ਹੈ ਨਾ?
ਹਾਂਜੀ ਵੀਰ ਜੀ, ਇਹਦੀ ਜਗ੍ਹਾ 'ਤੇ ਆਪਾਂ ਬੇਸਣ ਵੀ ਪਾ ਸਕਦੇ ਹਾਂ ਜੀ।
ਜੀ।
ਅਤੇ ਵਿੱਚ ਲੋਕ ਸੂਜੀ ਦੀਆਂ ਪਿੰਨੀਆਂ ਵੀ ਪਸੰਦ ਕਰਦੇ ਆ ਜ਼ਿਆਦਾ, ਸੂਜੀ ਵੀ ਪਾਈ ਜਾ ਸਕਦੀ ਹੈ ਅਤੇ ਅਲਸੀ ਦੀਆਂ ਪਿੰਨੀਆਂ ਵੀ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਆ
ਅੱਛਾ ਜੀ।
ਆਰਡਰ 'ਤੇ ਪਾਲਿਸੀ ਦੀ
ਜੀ।
ਓਕੇ, ਅਲਸੀ ਅਲੱਗ ਬਣਾਉਂਦੇ ਹੋ?
ਹੋਈ।
ਹਾਂਜੀ, ਅਲਸੀ ਦੇ ਅਲੱਗ ਬਣਾਉਂਦੇ ਆ ਜੀ।
ਅੱਛਾ, ਅਲਸੀ ਦੀ ਪਨੀਰ ਜਿਹੜੀ ਆ ਉਹ ਤੁਸੀਂ ਅਲੱਗ ਉਹ ਰੈਡੀ ਕਰਦੇ ਹੋ।
ਹਾਂਜੀ।
ਇੱਧਰਲੇ ਪਾਸੇ ਹੋਏ ਹੋ। ਤੇ ਭੈਣ ਜੀ ਖੋਆ ਜਿਹੜਾ ਹੈ ਤੁਸੀਂ ਪਹਿਲਾਂ ਬਣਾ ਕੇ ਰੱਖਦੇ ਹੋ ਉਹਨੂੰ ਜਾਂ ਕਿਵੇਂ ਕਰਦੇ ਹੋ?
ਹਾਂਜੀ, ਇਹ ਪਹਿਲਾਂ ਬਣਾ ਕੇ ਰੱਖ ਲੈ।
ਖੋਆ ਅਸੀਂ ਫਰੈਸ਼ ਹੀ ਨਾਲ ਦੀ ਨਾਲ ਹੀ ਤਿਆਰ ਕਰਦੇ ਹਾਂ ਜੀ।
ਓਕੇ।
ਆਪਣੇ ਕੋਲ ਮਸ਼ੀਨ ਲੱਗੀ ਹੈ ਖੋਏ ਵਾਲੀ।
ਅੱਛਾ ਜੀ, ਉਹ ਮਸ਼ੀਨ ਉਹ ਪਿਛਲੇ ਪਾਸੇ ਹੈਗੀ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ। ਬੇਬੇ ਕਿਵੇਂ ਫਿਰ, ਕਿਵੇਂ ਠੀਕ ਆ?
ਹਾਂਜੀ ਹਾਂਜੀ ਠੀਕ।
ਮੈਨੂੰ ਉਹ ਗੱਲ ਦੱਸੋ ਵੀ ਪਹਿਲਾਂ ਨੋ ਪਹਿਲਾਂ ਹੀ ਸਿੱਖ ਕੇ ਆਈ ਪਿੰਨੀਆਂ ਬਣਾਉਣੀਆਂ ਕਿ ਆਪ ਸਿਖਾਈਆਂ ਤੁਸੀਂ?
ਆਪ ਹੀ ਸਿੱਖੀਆਂ ਨੇ ਤਾਂ ਡੈਰੀ ਖੋਲੀ ਤੇ।
ਤੁਸੀਂ ਸਿਖਾਈਆਂ ਜਾਂ ਆਪ ਸਿੱਖ ਕੇ ਆਏ ਸੀ ਉਹ?
ਆਪ ਹੀ ਆਪ ਹੀ ਸਿੱਖੇ ਨੇ।
ਅੱਛਾ ਜੀ,
ਇਹਦੀ ਮੰਮੀ ਨੂੰ ਬਹੁਤ ਸ਼ੌਂਕ ਆ ਇਹੋ ਜਿਹੀਆਂ ਚੀਜ਼ਾਂ ਬਣਾਉਣ ਦਾ।
ਅੱਛਾ ਜੀ,
ਮੈਂ ਤਾਂ ਮੈਨੂੰ ਚਲੋ ਅਸੀਂ ਕਿਹਾ ਭਾਈ ਡੈਰੀ ਖੋਲ, ਅਸੀਂ ਸਾਰਾ ਪਰਿਵਾਰ ਤੇਰਾ ਮਦਦ ਕਰਾਂਗੇ।
ਕਿਆ ਬਾਤ ਹੈ ਜੀ। ਜੀ। ਕਿਆ ਬਾਤ ਹੈ।
ਕੁਲਦੀਪ ਨੂੰ ਕਿਹਾ ਵੀ ਸਾਰੀ ਚੀਜ਼ ਅਸੀਂ ਆਪਦੀ ਹੱਥੀਂ ਤਿਆਰ ਕਰਦੇ ਹਾਂ।
ਹਾਂਜੀ। ਵਾਹ ਜੀ ਵਾਹ।
ਦਹੀਂ ਵੀ ਕਾੜਨੀ 'ਚ ਦੁੱਧ ਧਰ ਕੇ ਲੱਸੀ ਘਰ ਉਹ ਕੜੇ ਹੋ ਦੁੱਧ ਦੀ ਬਣਾਉਂਦੇ ਹਾਂ।
ਅੱਛਾ ਜੀ।
ਉਧਰ ਰੱਖਿਆ ਜੀ ਹਾਰੇ 'ਚ।
ਖੋਆ ਵੀ ਮਾਰਦੇ ਹਾਂ, ਫਿਰ ਦੁੱਧ ਠੰਡਾ ਕਰਨ ਵਾਲੀ ਮਸ਼ੀਨ ਵੀ ਰੱਖੀ।
ਲਈ ਜਿਹੜਾ ਆਪਣਾ ਤੁਸੀਂ ਅ, ਸਮਾਨ ਆਪਣਾ ਤਿਆਰ ਕਰਦੇ ਹੋ,
ਹਾਂਜੀ, ਹੈ ਆਪਦਾ ਪਰਿਵਾਰ ਹੀ, ਅਸੀਂ ਆਪਦਾ ਸਾਰਾ ਕੰਮ ਹੱਥੀਂ ਤਿਆਰ ਕਰਦੇ ਹਾਂ।
ਹੱਥੀਂ ਤਿਆਰ ਕਰਦੇ ਹੋ।
ਹਾਂ।
ਵਾਹ ਜੀ ਵਾਹ। ਅੱਛਾ ਬੇਬੇ, ਪਰ ਅੱਜ ਦੀ ਜਿਹੜੀ ਜਨਰੇਸ਼ਨ, ਅੱਜ ਦੀ ਜਿਹੜੀ ਪੀੜ੍ਹੀ ਆ, ਉਹਨੂੰ ਤਾਂ ਪਿੰਨੀਆਂ ਬਣਾਉਣੀਆਂ ਨਹੀਂ ਆਉਂਦੀਆਂ।
ਹਾਂਜੀ, ਇਹ ਤਾਂ ਸਭ ਬਹੁਤ ਵਧੀਆ ਬਣਾਉਂਦੇ ਨੇ।
ਕਿਆ ਬਾਤ ਹੈ। ਤੇ ਸੱਚੀ ਗੱਲ ਆ, ਅੱਜ ਦੇ ਟਾਈਮ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਇਹ ਪਿੰਨੀਆਂ ਬਣਾਉਣੀਆਂ ਆਉਂਦੀਆਂ ਹੋਣ।
ਇਹ ਮੰਗਦੇ ਬਹੁਤ ਲੋਕ ਨੇ।
ਅੱਛਾ ਜੀ।
ਹਾਂਜੀ, ਇਹ ਠੰਡ ਕਰਕੇ।
ਫਿਰ ਜਿਹੜੇ ਜਿਹੜੇ ਮੰਗਦੇ ਨੇ ਫਿਰ ਉਹਨਾਂ ਨੂੰ ਬਣਾਉਣੀਆਂ ਨਹੀਂ ਆਉਂਦੀਆਂ ਨਾ।
ਦੀਦੀ, ਆਹ ਡਰਾਈ ਫਰੂਟ ਪਾ ਦਿਓ ਪਹਿਲਾਂ।
ਨਹੀਂ, ਬਹੁਤ ਸੋਹਣੀਆਂ ਬਣਾਉਂਦੇ ਆ ਪਿੰਨੀਆਂ ਤਾਂ।
ਜੀ। ਲਓ ਜੀ, ਵਾਰੀ ਆ ਗਈ ਡਰਾਈ ਫਰੂਟ ਦੀ। ਵਾਹ ਜੀ ਵਾਹ।
ਫਿਰ ਗਜਰੇਲਾ ਵੀ ਹੱਥੀਂ ਬਣਾਉਂਦੇ ਆ।
ਅੱਛਾ ਜੀ।
ਹਾਂਜੀ, ਖੋਏ ਦੀ ਬਰਫੀ ਵੀ।
ਵਾਹ ਜੀ ਵਾਹ।
ਹਾਂਜੀ।
ਹਾਂਜੀ ਭੈਣ ਜੀ, ਭੈਣ ਜੀ ਹੁਣ ਮੈਨੂੰ ਇਹ ਗੱਲ ਦੱਸੋ ਵੀ ਤੁਹਾਡੇ ਜਿੱਦਾਂ ਹੁਣ ਬੀਬੀ ਨੇ ਦੱਸਿਆ ਵੀ ਤੁਹਾਡੇ ਅ, ਜਿਹੜੇ ਮਦਰ ਨੇ ਉਹਨਾਂ ਨੂੰ ਬਹੁਤ ਕੁਝ ਬਣਾਉਣਾ ਆਉਂਦਾ ਖਾਣ ਪੀਣ ਨੂੰ, ਹਨਾ?
ਹਾਂਜੀ।
ਉਹ ਵੀ ਬਹੁਤ।
ਹਾਂਜੀ ਹਾਂਜੀ।
ਤੇ ਫਿਰ ਉਹ ਵੀ ਸਾਰਾ ਕੁਝ ਪਿੱਛੋਂ ਤੁਸੀਂ ਪ੍ਰੋਪਰ ਤੁਹਾਡੀ ਮਦਰ ਨੇ ਤੁਹਾਨੂੰ ਸਿਖਾਈ ਹੈ ਚੀਜ਼ਾਂ ਇਹ?
ਹਾਂਜੀ, ਮੇਰੀ ਮਦਰ ਨੇ ਸਿਖਾਇਆ। ਜਿੱਦਾਂ ਜਿੱਦਾਂ ਉਹ ਬਣਾਉਂਦੇ ਆ ਤੇ ਉੱਦਾਂ ਉੱਦਾਂ ਮੈਂ ਉਹਨਾਂ ਨੂੰ ਦੇਖਦੀ ਰਹਿੰਦੀ ਹਾਂ ਵੀ ਕਿੱਦਾਂ ਬਣਾਉਂਦੇ ਆ।
ਜੀ।
ਫਿਰ ਬਾਅਦ ਚੋਂ ਮੈਂ ਟਰਾਈ ਵੀ ਕਰਦੀ ਹਾਂ ਵੀ ਉਹਨਾਂ ਤੋਂ ਬਿਨਾਂ ਵੀ ਮੈਂ ਬਣਾ ਸਕਦੀ ਹਾਂ।
ਅੱਛਾ ਜੀ।
ਫਿਰ ਉਹਨਾਂ ਤੋਂ ਸਿੱਖ ਕੇ ਮੈਂ ਬਣਾਉਣ ਲੱਗੀ ਹਾਂ ਜੀ।
ਜੀ। ਓਕੇ, ਕਿਆ ਬਾਤ ਹੈ। ਪਰ ਗੇ- ਵੈਸੇ ਇੱਕ ਗੱਲ ਆ ਭੈਣ ਜੀ ਵੀ ਅੱਜ ਦੀ ਜਨਰੇਸ਼ਨ ਜਿਹੜੀ ਨਵੀਂ ਜਨਰੇਸ਼ਨ ਨੂੰ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਪਿੰਨੀਆਂ ਵਗੈਰਾ ਬਣਾਉਣੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ। ਵੀਰ ਜੀ, ਜਿਨ੍ਹਾਂ ਦੇ ਵਿੱਚ ਸਿੱਖਣ ਦੀ ਚਾਹ ਹੁੰਦੀ ਆ, ਉਹ ਸਿੱਖ ਜਾਂਦੇ ਨੇ ਜੀ।
ਜੀ ਜੀ। ਭੈਣ ਜੀ, ਬਰਫੀ ਵਗੈਰਾ ਫਿਰ ਉਹ ਵੀ ਤੁਸੀਂ ਆਪ ਹੀ ਬਣਾਉਂਦੇ ਹੋ?
ਹਾਂਜੀ।
ਵਾਹ ਜੀ ਵਾਹ। ਮਤਲਬ ਕੋਈ ਕਾਰੀਗਰ ਨਹੀਂ ਰੱਖਿਆ,
ਨਹੀਂ ਜੀ, ਕੋਈ ਕਾਰੀਗਰ ਨਹੀਂ ਰੱਖਿਆ ਜੀ।
ਪਨੀਰ ਵੀ ਅਸੀਂ ਖੁਦ ਆਪਦਾ ਆਪ ਬਣਾਉਂਦੇ
ਹਨਾ?
ਪਨੀਰ ਵੀ ਆਪ ਹੀ ਬਣਾਉਂਦੇ ਆ ਜੀ।
ਅੱਛਾ,
ਖੋਏ ਦੀ ਜਿਹੜੀ ਬਰਫੀ ਬਣਾਉਂਦੇ ਆ, ਉਹ ਵੀ ਆਪ ਹੀ ਬਣਾਉਂਦੇ ਆ ਜੀ, ਗਜਰੇਲੇ ਵਾਲੀ।
ਉਹ ਵੀ ਆਪ ਇਸ ਮਤਲਬ ਜ- ਗਜਰੇਲਾ ਵੀ ਆਪ ਤਿਆਰ ਕਰਦੇ ਹੋ, ਅ, ਖੋਏ ਦੀਆਂ ਪਿੰਨੀਆਂ ਵੀ ਆਪ ਤਿਆਰ ਕਰਦੇ ਹੋ, ਅਲਸੀ ਦੀਆਂ ਪਿੰਨੀਆਂ ਵੀ ਤਿਆਰ ਕਰਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਕਿਆ ਬਾਤ ਹੈ ਜੀ। ਆਹ ਗੱਲ ਹੋਣੀ ਚਾਹੀਦੀ ਹੈ ਵੀ ਅਸਲ ਦੇ ਵਿੱਚ ਫਿਰ ਜਿਹੜੀ ਪਿੰਨੀ ਹੋਵੇ ਵੀ ਸਵਾਦ ਵੀ ਬਾਈ ਐਵੇਂ ਦਾ ਹੋਣਾ ਚਾਹੀਦਾ ਨਾ।
ਆਈ ਹੁਣ ਗਾਹਾਂ ਮੇਰਾ ਪੋਤਾ ਵੀ ਕਰ- ਨਾਲ ਕਰਾਉਂਦਾ ਸਾਰਾ ਕੰਮ।
ਅੱਛਾ,
ਜੇ ਪੜ੍ਹਦਾ ਪਲੱਸ ਟੂ ਦੇ ਨਾਲ।
ਹਾਂ, ਉਹ ਵੀ ਸਿੱਖ ਗਿਆ।
ਕਿਆ ਬਾਤ ਹੈ ਜੀ।
ਹਾਂ।
ਅਸੀਂ ਤਾਂ ਇਹ ਜੋ ਸਮਾਨ ਵੀ ਹੈਗਾ,
ਅਸੀਂ।
ਜੀ।
ਮਤਲਬ ਅਗਲਾ ਟਾਈਮ ਕੱਢ ਕੇ ਆ ਜਾਵੇ ਸਾਡੇ ਕੋਲ ਬੈਠ ਜਾਵੇ, ਅਸੀਂ ਬੈਠ ਤੇ ਕੋਈ ਘਿਓ ਤਿਆਰ ਕਰਾਉਣਾ, ਕੋਈ ਪਿੰਨੀਆਂ ਤਿਆਰ ਕਰਾਉਣਾ, ਕੋਈ ਖੋਆ ਕਰਾਉਣਾ, ਸਾਡੇ ਕੋਲ ਬੈਠ ਕੇ ਟਾਈਮ ਕੱਢ ਕੇ ਆ ਜਾਵੇ, ਜਿਹੜਾ ਮਰਜ਼ੀ ਕੋਲ ਬੈਠ ਕੇ ਤਿਆਰ ਕਰਾ ਸਕਦਾ।
ਮਤਲਬ ਕੋਈ ਵੀ ਚੀਜ਼ ਤਿਆਰ ਕਰਨੀ ਆ। ਅੱਛਾ ਜੀ। ਮਤਲਬ ਕੋਲ ਬਹਿ ਕੇ ਤਿਆਰ ਕਰਾ ਲਓ। ਕਿਆ ਬਾਤ ਹੈ ਜੀ। ਅੱਛਾ ਭੈਣ ਜੀ, ਇੱਕ ਚੀਜ਼ ਮੈਨੂੰ ਹੋਰ ਦੱਸ ਦਿਓ ਵੀ ਜਿਹੜੀਆਂ ਪਿੰਨੀਆਂ ਬਣਾਉਂਦੇ ਹੋ ਇਹ ਕੁਰੀਅਰ ਕਰ ਦਿੰਦੇ ਹੋ?
ਹਾਂਜੀ।
ਹਾਂਜੀ,
ਮਤਲਬ ਕਿਸੇ ਨੇ ਮੰਗਾਉਣੀਆਂ ਹੋਣ?
ਹਾਂਜੀ। ਹਾਂਜੀ, ਕੋਰੀਅਰ ਕਰ ਦਿੰਦੇ ਹਾਂ ਜੀ।
ਕੋਰੀਅਰ ਕਰ
ਭਾਈ ਤੁਸੀਂ ਨਾਲ ਆ ਜਾਓ, ਮਾੜਾ ਜਿਹਾ ਇੱਧਰ ਨੂੰ ਆ ਜਾਓ। ਅੱਛਾ ਜੀ। ਤੇ ਤੇ ਕੁਰੀਅਰ ਦੇ ਵਿੱਚ ਰੇਟ ਮੈਨੂੰ ਹੁਣ ਆਪਾਂ ਪਹਿਲਾਂ ਪਿੰਨੀਆਂ ਦਾ ਰੇਟ ਦੱਸੀਏ, ਪਿੰਨੀਆਂ ਦਾ ਰੇਟ ਕੀ ਹੈਗਾ ਜੀ?
ਕੋਰੀਅਰ ਕਰਦੇ ਹਾਂ ਜੀ। ਪਿੰਨੀ ਦਾ ਰੇਟ ਸਾਡਾ ਸੱਤ ਸੌ ਰੁਪਏ ਹੈ।
ਸੱਤ ਸੌ ਰੁਪਏ ਕਿਲੋ।
ਹਾਂਜੀ,
ਥੋੜੀ ਮਹਿੰਗੀ ਨਹੀਂ?
ਨਹੀਂ, ਮਹਿੰਗੀ ਹੈ ਜੀ, ਉਹ ਕੁਆਲਿਟੀ ਮਤਲਬ ਜਿਹੜੀ ਨੈਚੁਰਲ ਸੇਮ ਉਵੇਂ ਦੀ ਉਵੇਂ ਹੀ ਬਣਾਉਂਦੇ ਆ।
ਓਕੇ, ਮਤਲਬ ਜਿਹੜੀ ਕੁਆਲਿਟੀ ਤੁਹਾਡੀ ਆ ਉਹ ਪਰਫੈਕਟਲੀ ਤੁਸੀਂ ਬਣਾਉਂਦੇ ਹੋ,
ਹਾਂਜੀ।
ਹਾਂਜੀ
ਤਾਂ ਕਰਕੇ ਥੋੜ੍ਹੀ ਜਿਹੀ ਫਿਰ ਮਹਿੰਗੀ ਤਾਂ ਹੋਣੀ ਚਾਹੀਦੀ ਆ।
ਹਾਂਜੀ ਬਿਲਕੁਲ,
ਹਾਂਜੀ।
ਕਿਆ ਬਾਤ ਹੈ।
ਹਾਂ ਘਰ ਵਾਲਾ ਹੀ ਟੇਸਟ ਹੋਊਗਾ ਬਿਲਕੁਲ, ਐ ਨਹੀਂ ਕੋਈ ਬਾਜ਼ਾਰ ਵਾਲੀ ਵਰਗਾ ਵੀ।
ਓਕੇ।
ਹਾਂਜੀ, ਸਾਡਾ ਮਤਲਬ ਇਹ ਹੈ ਵੀ ਸੁੱਕਦੀਆਂ ਨਹੀਂ, ਚਾਹੇ ਜਿੰਨਾ ਚਿਰ ਮਰਜ਼ੀ ਪਈਆਂ ਰਹਿਣ,
ਅੱਛਾ ਜੀ, ਮਤਲਬ ਜਦੋਂ ਮਰਜ਼ੀ ਖਾ ਲਓ ਉਦੋਂ ਉਵੇਂ ਦੀ ਉਵੇਂ ਹੀ ਆ।
ਉੱਦਾਂ ਹੀ ਰਹੂਗੀ। ਹਾਂ ਜੀ।
ਵਾਹ ਜੀ ਵਾਹ। ਤੇ ਸੱਤ ਸੌ ਰੁਪਏ ਕਿਲੋ ਤੁਹਾਡੀ ਪਿੰਨੀ ਹੋ ਗਈ। ਉਸ ਤੋਂ ਬਾਅਦ ਬਰਫੀ ਕੀ ਰੇਟ ਆ ਭਾਜੀ?
ਬਰਫੀ ਸਾਡੀ ਖੋਏ ਵਾਲੀ ਹੈ ਜਿਹੜੀ, ਉਹ ਛੇ ਸੌ ਰੁਪਈਏ ਜੀ।
ਛੇ ਸੌ ਰੁਪਏ ਕਿਲੋ,
ਹਾਂਜੀ, ਅਤੇ ਜਿਹੜੀ ਗਜਰੇਲਾ ਬਰਫੀ ਆ ਉਹ ਸਾਢੇ ਛੇ ਸੌ ਹੈ ਜੀ।
ਸਾਢੇ ਛੇ ਸੌ ਰੁਪਏ ਕਿਲੋ ਆ।
ਹਾਂਜੀ ਹਾਂ।
ਤੇ ਇਹ ਡੇਲੀ ਫਿਰ ਪ੍ਰੋਡਕਟ ਸਾਰੇ ਤੁਸੀਂ ਡੇਲੀ ਤਿਆਰ ਕਰਦੇ ਹੋ ਜਾਂ ਕਿਵੇਂ ਆ?
ਹਾਂਜੀ, ਡੇਲੀ ਇਹ ਪਿੰਨੀਆਂ ਹੋ ਗਈਆਂ, ਅਸੀਂ ਆਰਡਰ 'ਤੇ ਜਿਵੇਂ ਜਿਵੇਂ ਹੈਗਾ ਉਹ ਸਾਡੀਆਂ ਡੇਲੀ ਵੀ ਬਣਦੀਆਂ ਨੇ। ਜਿਵੇਂ ਪਿੰਡ ਚੋਂ ਬੰਦੇ ਸਾਡੇ ਕੋਲ ਲੈਂਦੇ ਆ, ਰੋਜ਼ ਵਾਂਗੂ ਹੀ ਲੈ ਜਾਂਦੇ ਆ।
ਅੱਛਾ, ਓਕੇ।
ਜਿੰਨੇ ਵੀ ਘਰ ਨੇ, ਪਿੰਡ ਸਾਡਾ ਬਹੁਤ ਸਾਥ ਦਿੰਦਾ।
ਹੂੰ।
ਅਤੇ ਹੁਣ ਪਿੰਡ ਦੇ ਜਿੰਨੇ ਪ੍ਰੋਗਰਾਮਾਂ 'ਤੇ ਆ, ਪਨੀਰ ਸਾਡਾ ਸਾਰੇ ਪਿੰਡ ਦੇ ਵਿੱਚ ਹੀ ਤਕਰੀਬਨ ਜਾਂਦਾ ਜੀ, ਦੁੱਧ ਵੀ ਜਾਂਦਾ ਅਤੇ ਬਰਫੀ ਵਗੈਰਾ ਵੀ।
ਅੱਛਾ,
ਇਸ ਵਾਰ ਸਾਡਾ ਪਿੰਡ ਦੇ ਸਾਰਾ ਸਾਡੇ ਜਿੰਨੇ ਗਾਹਕ ਨੇ ਬਹੁਤ ਸਾਥ ਦਿੱਤਾ ਸਾਡਾ, ਬਰਫੀ ਸਾਡਾ ਬੜਾ ਰਿਸਪੌਂਸ ਵਧੀਆ ਆਇਆ ਇਸ ਵਾਰ ਵੀ।
ਓਕੇ। ਕਿਆ ਬਾਤ ਹੈ ਭਾਜੀ।
ਅਤੇ ਬਾਕੀ ਇਹ ਹੈ ਵੀ ਹੁਣ ਜਿਵੇਂ ਮੰਨ ਲਓ
ਇਹ ਪਿਓਰ ਚੀਜ਼ ਬਣਾਉਂਦੇ ਆ ਜੀ, ਮਿਲਾਵਟ ਕੋਈ ਨਹੀਂ।
ਅੱਛਾ ਜੀ, ਵਾਹ ਜੀ ਵਾਹ,
ਹਾਂ।
ਬਸ ਰਲ ਗਿਆ ਦੀਦੀ, ਬਸ ਲਾ ਲਈਏ ਥੱਲੇ।
ਕਿਆ ਬਾਤ ਹੈ ਜੀ।
ਕੁਰੀਅਰ ਦਾ ਜੀ, ਜਿਵੇਂ ਮੰਨ ਲਓ ਕਿ ਕੈਨੇਡਾ, ਅਮਰੀਕਾ ਅਤੇ ਆਸਟ੍ਰੇਲੀਆ ਹੋ ਗਿਆ ਅਤੇ ਯੂ ਕੇ ਹੋ ਗਿਆ, ਚਾਰੇ ਕੰਟਰੀਆਂ 'ਚ ਅਸੀਂ ਪਹੁੰਚ ਕਰਦੇ ਹਾਂ ਜੀ।
ਅੱਛਾ ਜੀ। ਅੱਛਾ
ਮਤਲਬ ਕੁਰੀਅਰ ਚਾਰਜ ਅਗਲੇ ਦੇ ਹੋਣਗੇ ਜੀ
ਆ ਦੀਦੀ ਤੁਸੀਂ ਇਹਨੂੰ ਖੜ ਜਾਓ, ਇੱਧਰਲੀ ਸਾਈਡ ਘੁਮਾ ਲਓ।
ਅੱਛਾ, ਕੁਰੀਅਰ ਕੁਰੀਅਰ ਚਾਰਜਸ ਅਗਲੇ ਦਿਨ ਨੇ, ਬਾਕੀ ਸਾਰਾ ਤੁਹਾਡਾ।
ਅਤੇ ਬਾਕੀ ਸਮਾਨ ਅਸੀਂ ਪਹੁੰ ਪਹੁੰਚਾਉਂਦੇ ਹਾਂ ਜੀ।
ਆ ਫੜ ਜਾ।
ਓਕੇ।
ਹਾਂਜੀ, ਪਾ ਦਿਓ ਦੀਦੀ।
ਗੈਸ ਬੰਦ
ਕਰਦੀ ਹਾਂ ਜੀ।
ਭੈਣ ਜੀ, ਜਦੋਂ ਤੁਸੀਂ ਘਰ 'ਚ ਪਿੰਨੀਆਂ ਪਿੰਨੀਆਂ ਬਣਾਉਂਦੇ ਹੋ, ਫਿਰ ਗੁਆਂਢ ਸਹੇਲੀਆਂ ਸੁਹੇਲੀਆਂ ਵੀ ਵਾਹਵਾ ਆ ਜਾਂਦੀਆਂ ਹੋਣੀਆਂ, ਕਹਿੰਦੇ ਵੀ ਚੱਲ ਜਾ ਕੇ ਚਾਹ ਪੀ ਕੇ ਆਉਂਦੇ ਆ, ਰੌਣਕ ਲੱਗੀ ਰਹਿੰਦੀ ਪ੍ਰੋਪਰ ਕਿ ਨਹੀਂ?
ਹਾਂਜੀ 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 ਹਾਂਜੀ, ਪੂਰੀ ਵਧੀਆ ਵੀਰ ਜੀ ਰੌਣਕ।
ਹਾਂ ਜੀ,
ਅੱਛਾ ਬੇਬੇ, ਫਿਰ ਚਾਹ ਨਾਲ ਚੁਗਲੀਆਂ ਵੀ ਹੁੰਦੀਆਂ ਹੋਣੀਆਂ ਫਿਰ ਕਿ ਨਹੀਂ?
ਹਾਂਜੀ।
ਚਾਹ ਪੀਂਦੇ ਪੀਂਦੇ ਵਿੱਚ ਚੁਗਲੀਆਂ ਵੀ ਬੀਬੀਆਂ ਕਰਦੀਆਂ ਹੋਣੀਆਂ ਵਾਹਵਾ?
ਜ਼ਿਆਦਾ ਚਲੋ ਬਹੁਤ ਮਸ਼ਹੂਰ।
ਚਾਹ ਤੇ ਚੁਗਲੀ ਦਾ ਬਹੁਤ ਮਸ਼ਹੂਰ ਆ।
ਨਹੀਂ, ਕਿਉਂਕਿ ਇਹ ਆਲਮਗੀਰ ਪਿੰਡ ਹੈ, ਬਹੁਤ ਇਤਿਹਾਸਕ ਪਿੰਡ ਆ। ਮਤਲਬ ਵੀ ਜੇ ਕਹਿ ਲਈਏ ਸਿੱਖ ਇਤਿਹਾਸ ਵੱਲੋਂ ਪੱਖੋਂ ਵੀ ਕਹਿ ਲਈਏ ਬਹੁਤ ਇਤਿਹਾਸਕ ਪਿੰਡ ਆ। ਦੂਜੀ ਗੱਲ ਇਹ ਆ ਵੀ ਇੱਧਰੋਂ ਭਲਵਾਨ ਬਹੁਤ ਨਿਕਲੇ ਨੇ, ਹੈ ਨਾ?
ਹਾਂਜੀ
ਇਸ ਪੱਖੋਂ ਵੀ ਪਿੰਡ ਬਹੁਤ ਮਤਲਬ ਉਹ ਵੱਡੇ ਲੈਵਲ 'ਤੇ ਅੱਗੇ ਹੈਗਾ ਆ।
ਹਾਂਜੀ, ਭਲਵਾਨਾਂ ਦੇ ਦੋ ਅਖਾੜੇ ਨੇ ਇੱਥੇ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ, ਬਹੁਤ ਬਾਹਰੋਂ ਬਹੁਤ ਮੁੰਡੇ ਰਹਿੰਦੇ ਨੇ ਅਖਾੜੇ 'ਚ, ਭਲਵਾਨੀ ਕਰਨ ਵਾਸਤੇ ਆਏ ਆ।
ਜੀ। ਅੱਛਾ ਜੀ। ਜੇ ਬੀਬੀ ਅਹ ਭਲਵਾਨੀ ਵਾਸਤੇ ਖਾਣੇ ਵੀ ਫਿਰ ਇੱਦਾਂ ਦੇ ਹੋਣੇ ਚਾਹੀਦੇ ਆ ਨਾ।
ਹਾਂਜੀ ਹਾਂ, ਫਿਰ ਉਹ ਪਿਓਰ ਚੀਜ਼ ਕਰਕੇ ਲੈ ਕੇ ਜਾਂਦੇ ਨੇ।
ਹੂੰ।
ਆਪਣਾ ਦਿਲ ਗੁਰਦੁਆਰਾ ਵੀ ਦਸਵੇਂ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਇੱਥੇ ਚਰਨ ਪਾਏ ਆ।
ਜੀ।
ਇੱਥੇ ਸਭਾ ਲੱਗਦੀ ਹੈ ਤਿੰਨ ਦਿਨ ਹੁਣ, ਅਠਾਈ ਉਨੱਤੀ ਤੀਹ ਨੂੰ।
ਹਾਂਜੀ, ਚਰਨ ਪਏ ਹੋਏ ਬਿਲਕੁਲ। ਹਾਂਜੀ। ਜੀ।
ਵਾਹ ਜੀ ਵਾਹ।
ਇਤਿਹਾਸਕ ਪਿੰਡ ਹੈ।
ਬਿਲਕੁਲ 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 ਬਿਲਕੁਲ। ਇਤਿਹਾਸਿਕ ਪਿੰਡ ਦੇ ਨਾਲ ਨਾਲ ਇਤਿਹਾਸਿਕ ਚੀਜ਼ਾਂ ਖਾਣ ਨੂੰ ਮਿਲ ਜਾਣ ਤੇ ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੋ ਸਕਦੀ।
ਹਾਂਜੀ। ਹਾਂਜੀ, ਹੋਰ ਕੀ ਲੈਣਾ ਰੱਬ ਤੋਂ।
ਬਿਲਕੁਲ ਜੀ ਬਿਲਕੁਲ। ਕਿੱਥੇ ਕਿ ਪ- ਇੱਕ ਟਾਈਮ ਦੇ ਵਿੱਚ ਇਦਾਂ ਦਾ ਟਾਈਮ ਆ ਗਿਆ ਸੀ ਪੰਜਾਬ ਦੇ ਵਿੱਚ, ਨਾ ਕੋਈ ਪਿੰਨੀਆਂ ਬਣਾਉਣੀਆਂ ਆਉਂਦੀਆਂ ਸੀ ਕਿਸੇ ਨੂੰ ਤੇ
ਹਮ,
ਹਾਂਜੀ।
ਨਾ ਹੀ ਕਿਸੇ ਨੂੰ ਕੋਈ ਪ੍ਰੋਪਰ ਤਰੀਕੇ ਨਾਲ ਖਾਣਾ ਬਣਾਉਣਾ ਆਉਂਦਾ ਸੀ।
ਹਾਂਜੀ।
ਸਿਰਫ ਆ ਬਰਗਰ ਪੀਜ਼ੇ ਇੰਨੇ ਹਾਵੀ ਹੋ ਗਏ ਸੀ ਸਾਡੇ ਤੇ ਵੀ ਅਸੀਂ ਮਸੀਂ ਬਚਾ ਰਹੇ ਹਾਂ ਪੰਜਾਬ।
ਬਹੁਤ ਹੁਣ ਤਾਂ ਬਿਮਾਰੀਆਂ ਲੱਗਦੀਆਂ
ਪੁਰਾਣੇ ਖਾਣੇ ਆਪਣੇ ਭੁੱਲ ਗਏ ਜੀ ਲੋਕ।
ਬਿਲਕੁਲ ਬਿਲਕੁਲ।
ਨੇ ਬਾਹਰ ਦੀਆਂ ਚੀਜ਼ਾਂ ਨਾਲ ਤਾਂ।
ਬਿਲਕੁਲ ਜੀ। ਭੈਣ ਜੀ, ਹੋਰ ਕਿੰਨਾ ਟਾਈਮ ਲੱਗਣਾ ਜੀ ਇਹਨੂੰ ਆਪਣੇ ਅਹ, ਪਿੰਨੀ ਵੱਟਣ ਤੱਕ?
ਬਸ ਵੀਰ ਜੀ, ਮਿਕਸ ਕਰਕੇ ਦਸ ਮਿੰਟ ਦੇ ਵਿੱਚ ਪਿੰਨੀਆਂ ਵੱਟਣੀਆਂ ਸਟਾਰਟ ਕਰ ਦਾਂਗੇ। ਗਰਮ ਗਰਮ ਹੀ ਵੱਟ ਹੁੰਦੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਜਦ ਤੱਕ ਭੈਣ ਜੀ ਤੁਸੀਂ ਸਾਨੂੰ ਇੱਕ ਐਡਰੈਸ ਦੱਸ ਦਿਓ ਆਪਣਾ, ਕਿਸ ਐਡਰੈਸ ਤੇ ਤੁਹਾਨੂੰ ਇੱਥੋਂ ਆ ਕੇ ਪਿੰਨੀਆਂ, ਜਿਨ੍ਹਾਂ ਨੇ ਲੋਕਲ ਆ ਉਹ ਇੱਥੋਂ ਲੈ ਕੇ ਜਾਣਗੇ ਲਿਜਾ ਲਿਜਾ ਸਕਦੇ ਆ, ਜਿਹੜੇ ਦੂਰ ਵਾਲੇ ਉਹ ਕੁਰੀਅਰ ਦੇ ਰਾਹੀਂ ਕਰ ਸਕਦੇ ਆ।
ਹਾਂਜੀ।
ਤੇ ਜਦ ਤੱਕ ਇੱਧਰ ਭੈਣ ਜੀ ਹੁਣੀ ਖੋਆ ਰੈਡੀ ਕਰ ਰਿਹਾ, ਤਦ ਤੱਕ ਆਪਾਂ ਇੱਧਰਲੇ ਪਾਸੇ ਆ ਜਾਂਦੇ ਆ ਜੀ, ਇੱਧਰੋਂ ਜਿਹੜੇ ਹੈਗੇ ਇਹਨਾਂ ਦਾ ਪ੍ਰੋਡਕਟ ਦੇਖਣ ਲਈ। ਅੱਛਾ, ਇਹ ਬਾਈ ਇਹਨਾਂ ਦਾ ਡੀਪ ਫਰੀਜ਼ਰ ਜਿਹੜਾ ਦੁੱਧ ਨੂੰ ਠੰਡਾ ਕਰਦਾ ਨਾ। ਓਕੇ, ਵਾਹ ਜੀ ਵਾਹ। ਮਤਲਬ ਛੋਟੇ ਛੋਟੇ ਪ੍ਰੋਜੈਕਟ ਵਾਹਵਾ ਰੱਖੇ ਹੋਏ ਆ ਤੁਸੀਂ, ਕਿਆ ਬਾਤ ਹੈ ਭਾਜੀ। ਤੇ ਇੱਧਰ ਆ ਆ ਗਿਆ ਤੁਹਾਡਾ ਜਿਹੜਾ ਖੋਆ ਮਾਰਨ ਵਾਲੀ।
ਇਹ ਨਾ ਕਿਸੇ ਚੀਜ਼ ਦੇ ਉੱਤੇ ਰੱਖ ਲਾ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਬਾਕੀ ਸਫਾਈ ਤੁਸੀਂ ਦੇਖ ਸਕਦੇ ਹੋ। ਤੇ ਇਹ ਹੈ ਜੀ ਪੰਜਾਬੀਆਂ ਘਰਾਂ ਦੇ ਵਿੱਚ ਤੇ ਹਲਵਾਈ ਅਹ ਜੇ ਕਹਿ ਲਈਏ ਜੀ ਭਲਵਾਨਾਂ ਦੇ ਘਰ 'ਚ ਸਫਾਈ ਇੰਨੀ ਹੋਊਗੀ ਤਾਂ ਫਿਰ ਤੁਸੀਂ ਆਪ ਹਿਸਾਬ ਲਾ ਲਓ ਨਾ ਖਾਣਾ ਬਾਈ ਕਿਵੇਂ ਦਾ ਹੋਊਗਾ।
ਹਾਂ ਬਿਲਕੁਲ ਜੀ, ਸਫਾਈ, ਹਾਂ ਬਿਲਕੁਲ ਜੀ।
ਕਿਆ ਬਾਤ ਹੈ ਭਾਜੀ।
ਇਹ ਸਫਾਈ ਦਾ ਹੀ ਆ, ਜਾਲੇ ਜੂਲੀ ਅਸੀਂ ਪ੍ਰੋਪਰ ਲਾ ਕੇ ਬੰਦ ਕਰਕੇ ਸਫਾਈ ਦਾ ਬਹੁਤ ਧਿਆਨ।
ਜੀ। ਨਹੀਂ ਨਹੀਂ, ਸਫਾਈ ਪੱਖੋਂ ਭਾਈ ਤੁਹਾਡਾ ਬਹੁਤ ਵਧੀਆ। ਉਧਰ ਭੈਣ ਜੀ ਹੁਣੀ ਬਣਾ ਰਿਹਾ ਪਿੰਨੀਆਂ, ਉਹ ਵੀ ਬਹੁਤ ਸਾਫ਼ ਸੁਥਰੀਆਂ ਬਣਾ ਰਿਹਾ।
ਹੁਣ ਇਹ ਸਾਡੇ ਕੋਲ ਦੁੱਧ ਹਾਜ਼ਰ ਆ ਹਰ ਵਕਤ, ਮਤਲਬ ਅਸਲੀ ਵੀ ਹੈ ਜਿਹੜਾ ਦੁੱਧ ਆ ਠੰਡਾ ਕਰਕੇ ਰੱਖਣ ਦਾ, ਉਹ ਚਾਰ ਡਿਗਰੀ 'ਤੇ ਸਾਡਾ ਦੁੱਧ ਰਹਿੰਦਾ, ਉਹਦੀ ਸ਼ੈਲਫ ਲਾਈਫ ਵੱਧ ਜਾਂਦੀ ਹੈ,
ਜੀ। ਜੀ।
ਸਾਫ਼ ਕਰ ਲੈਂਦੀ ਨਾ।
ਖਰਾਬ ਨਹੀਂ ਹੁੰਦਾ।
ਓਕੇ।
ਜੇ ਅਸੀਂ ਸਾਨੂੰ ਕੋਈ ਆਰਡਰ ਆ ਗਿਆ ਤਾਂ ਸਾਡੇ ਕੋਲ ਦੁੱਧ ਹਾਜ਼ਰ ਆ ਜੀ। ਕੋਈ ਬੰਦਾ ਕਹਿੰਦਾ ਖੋਆ ਬਣਾ ਕੇ ਦੇ ਦਿਓ ਜਾਂ ਪਿੰਨੀਆਂ ਜਾਂ ਕਿਸੇ ਨੇ ਦੁੱਧ ਲੈਣਾ, ਤਾਂ ਮਤਲਬ ਸਾਡੇ ਕੋਲ ਹਾਜ਼ਰ ਪਿਆ।
ਬਿਲਕੁਲ ਬਿਲਕੁਲ। ਹੂੰ। ਕਿਆ ਬਾਤ ਹੈ ਭਾਜੀ।
ਅਤੇ ਬਾਕੀ ਇਹ ਹੈ ਵੀ ਜਿਵੇਂ ਹੁਣ ਤੁਸੀਂ ਉਹ ਪੁਰਾਣੇ ਜੁੜੇ ਹੈ, ਆਪਾਂ ਗੱਲ ਕਰਦੇ ਸੀ ਪੁੰਨੂ ਪਕੌੜੇ ਵਾਲਾ।
ਜੀ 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 ਜੀ।
ਹਾਂ ਜੀ, ਉਹਨਾਂ ਨਾਲ ਸਾਡਾ ਮਤਲਬ ਤੀਸਰੀ ਪੀੜ੍ਹੀ ਦਾ ਦੇਖ ਲਓ ਚੱਲ ਪਿਆ।
ਮਤਲਬ ਅਸੀਂ ਪਿੰਨ ਪੁੰਨੂ ਪਕੌੜੇ ਵਾਲੇ ਦੇ ਜਾ ਕੇ ਪਕੌੜੇ ਖਾ ਸਕਦੇ ਹਾਂ ਵੀ ਸਾਨੂੰ ਹੁਣ ਡਰ ਨਹੀਂ ਹੈਗਾ ਵੀ ਉਹ ਨਕਲੀ ਪਨੀਰ ਹੋਊਗਾ।
ਆ ਸਕਦੇ ਹਾਂ ਜੀ, ਹਾਂ ਜੀ, ਬਿਲਕੁਲ ਜੀ।
ਚਲੋ ਭਾਈ, ਹੁਣ ਅਸੀਂ ਸਾਰਿਆਂ ਨੂੰ ਦੱਸ ਦਈਏ ਵੀ ਜਿਹੜੇ ਪੁੰਨੂ ਪਕੌੜੇ ਵਾਲੇ ਦੇ ਪਨੀਰ ਜਿਹੜਾ ਬਣਦਾ ਆ, ਉਹ ਭਾਈ ਹੁਣਾਂ ਦੇ ਦੁੱਧ ਦਾ ਬਣਦਾ ਆ। ਇਸ ਕਰਕੇ ਡਰਨ ਦੀ ਲੋੜ ਨਹੀਂ, ਉਹਨਾਂ ਦਾ ਓਰੀਜਨਲ ਪਨੀਰ ਆ ਵੀ ਉਹਨਾਂ ਦੇ ਪਨੀਰ ਦੀ ਡਰਨ ਦੀ ਲੋੜ ਨਹੀਂ। ਕਿਉਂ ਸੁੱਖੀ ਭਾਜੀ?
ਬਿਲਕੁਲ ਬਿਲਕੁਲ ਜੀ।
ਇਹ ਤਾਂ ਜਿਵੇਂ ਆਪਾਂ ਪਨੀਰ ਨਕਲੀ ਲੱਭ ਲੱਭ ਕੇ ਲੋਕਾਂ ਨੂੰ ਦਿਖਾਇਆ, ਮੈਨੂੰ ਲੱਗਦਾ ਵੈਸੇ ਡਰ ਪੈ ਜਾਂਦਾ ਵੀ ਪਨੀਰ ਖਾਣਾ ਨਹੀਂ।
ਹਾਂ ਨਹੀਂ, ਉਹ ਸਾਰਾ ਜੀ ਡਾਇਰੈਕਟ ਪ੍ਰੋਡਿਊਸਰ ਤੋਂ ਦੁੱਧ ਲੈਂਦੇ ਆ, ਡਾਇਰੈਕਟ ਉਹ ਦੁੱਧ ਡੰਗਰਾਂ ਵਾਲੇ ਬੰਦਿਆਂ ਤੋਂ ਲੈਂਦੇ ਆ ਸਾਰਾ, ਆਪ ਪਨੀਰ ਬਣਾਉਂਦੇ,
ਅੱਛਾ ਜੀ। ਲੈ ਕੇ ਆਪ ਹੀ ਬਣਾਉਂਦੇ ਪਨੀਰ ਉਹ। ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਚਲੋ ਚਲੋ ਭਾਜੀ, ਤੇ ਆਪਾਂ ਹੁਣ ਚੱਲੀਏ ਪਿੰਨੀਆਂ ਵਾਲੇ ਪਾਸੇ ਭਾਜੀ।
ਤਾਂ ਹੀ ਉਹਨਾਂ ਦੀ ਕੁਆਲਿਟੀ ਇੰਨੀ ਵਧੀਆ ਜੀ। ਹਾਂਜੀ, ਪਿੰਨੀਆਂ।
ਚਲੋ ਜੀ। ਤੇ ਲਓ ਜੀ, ਇਧਰ ਪਿੰਨੀਆਂ ਹੋ ਗਈਆਂ ਸ਼ੁਰੂ ਵਟਣੀਆਂ। ਸੁੱਖੀ ਭਾਜੀ, ਤਾਜ਼ੀ ਤਾਜ਼ੀ ਪਿੰਨੀ ਹੋਵੇ, ਨਾਲ ਗਰਮ ਚਾਹ ਹੋਵੇ, ਤਾਂ ਕਿਆ ਬਾਤ ਹੈ ਭਾਈ।
ਬਿਲਕੁਲ।
ਸਹੀ ਜਗ੍ਹਾ ਤੇ ਖੜ ਕੇ ਸੁਪਨੇ ਲੈ ਰਹੇ ਹੋ,
ਘਿਓ ਦੇਖੋ ਜੀ ਪਿੰਨੀ ਦੇ ਵਿੱਚ।
<laughs>
ਸਹੀ ਜਗ੍ਹਾ ਤੇ ਜਿੱਥੇ ਸਾਰਾ ਕੁਝ ਹੈਗਾ ਆ।
ਜਿੱਥੇ ਸਭ ਕੁਝ ਹੈਗਾ, ਬਿਲਕੁਲ, ਕਿਉਂਕਿ ਇਹ ਹੁਣ ਪੰਜਾਬ ਦਾ ਸੁਪਨਾ ਨਹੀਂ ਹੈਗਾ, ਇਹ ਪੰਜਾਬ ਦੇ ਵਿੱਚ ਓਰੀਜਨੈਲਿਟੀ ਆ ਕਿ ਇੱਥੇ ਇਹ ਚੀਜ਼ ਤੁਹਾਨੂੰ ਹੁਣ ਮਿਲਦੀ ਆ ਤੇ ਮਿਲਣੀ ਰਹਿਣੀ ਵੀ ਆ।
ਹਾਂ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਆਪਣਾ ਮੇਨ ਇਹ ਆ, ਮੇਨ ਵੀ ਸਾਡੇ ਪੰਜਾਬੀ ਭਰਾ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪ੍ਰਮੋਟ ਕਰਨਾ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਤਾਂ ਜੋ ਸਾਰੇ ਤਰੱਕੀ ਕਰਨ, ਹਨਾ ਭਾਜੀ?
ਹੂੰ, ਬਿਲਕੁਲ, ਪੂਰੀ ਫੈਮਿਲੀ ਸਪੋਰਟ ਆ ਜੀ, ਦੇਖੋ ਨਾ।
ਬਿਲਕੁਲ। ਤੇ ਜਦੋਂ ਪੂਰੀ ਫੈਮਿਲੀ ਚੀਜ਼ਾਂ ਬਣਾਉਂਦੀ ਹੋਵੇ ਤੇ ਉਸ ਤੋਂ ਵੱਡੀ ਗੱਲ ਕੋਈ ਨਹੀਂ।
ਹਾਂ,
ਆ ਲਓ, ਇੱਧਰ ਬੀਬੀ ਬੈਠੀ ਆ, ਇੱਧਰ ਇੱਕ ਬੀਬੀ ਸੱਸ ਵੀ ਆ, ਇੱਧਰ ਬੀਬੀ ਮਾਂ ਵੀ ਆ ਤੇ ਇੱਧਰ ਬੀਬੀ ਦਾਦੀ ਵੀ ਆ। ਕਿਉਂ ਬੀਬੀ?
ਬਿਲਕੁਲ।
ਤੇ ਇੱਧਰਲੇ ਪਾਸੇ ਜਿਹੜੀ ਪੂਰਾ ਪਰਿਵਾਰ ਜਿਹੜਾ ਹੈਗਾ ਆ ਨਾਲ, ਤੇ ਇੱਧਰ ਬਾਕੀ ਬਾਈ ਹੁਣੀ ਇੱਧਰ ਹੈਗੇ ਆ ਬੈਕਅਪ ਸੰਭਾਲਣ ਲਈ। ਤੇ ਬੀਬੀਆਂ ਜਿਹੜਾ, ਹਾਂ, ਮੈਨੂੰ ਲੱਗਦਾ ਪੰਜਾਂ ਕੁ ਮਿੰਟਾਂ 'ਚ ਬੀਬੀਆਂ ਪਿੰਨੀਆਂ ਵੱਟ ਕੇ ਪਰੇ ਮਾਰਦੀਆਂ ਨੇ, ਕਿਉਂਕਿ ਅਸਲ ਦੇ ਵਿੱਚ ਨਾ ਜਿਹੜਾ ਇਹ ਕੰਮ ਆ ਨਾ ਭਾਜੀ, ਇਹ ਲੇਡੀਜ਼ ਦੇ ਹੱਥਾਂ ਦਾ ਹੀ ਆ।
ਤੁਸੀਂ ਸਪੀਡ ਚੈੱਕ ਕਰੋ ਉੱਧਰ, ਸਪੀਡ ਵੀ ਦੇਖੋ। ਬਿਲਕੁਲ ਬਿਲਕੁਲ।
ਹੱਥਾਂ ਦਾ ਹੀ ਹੈ ਜੀ, ਆਪਾਂ ਨਹੀਂ ਕਰ ਸਕਦੇ ਇਹ ਆਪ ਹੀ ਇਹਨਾਂ ਦੀ ਸਪੀਡ ਜ਼ਿਆਦਾ, ਆਪਾਂ ਤੋਂ ਨਹੀਂ ਵੱਟ ਹੁੰਦੀ ਹੈ।
ਠੀਕ ਹੈ ਜੀ। ਜੇ ਮੈਂ ਹੁਣ ਜੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਬੰਦਾ ਬਣਾਵੇ, ਉਹ ਸਵਾਦ ਨਹੀਂ ਆਉਣਾ। ਜਿਹੜਾ ਸਵਾਦ ਲੇਡੀਜ਼ ਦੇ ਹੱਥ ਦਾ ਆਉਂਦਾ ਭਾਜੀ, ਉਹ ਕਿਤੇ ਆਉਣਾ ਹੀ ਨਹੀਂ, ਜਿੱਥੇ ਮਰਜ਼ੀ ਭੱਜ ਲਓ। ਤੇ ਉਹੀ ਸਵਾਦ ਜਿਹੜਾ ਪਿੰਨੀ ਦਾ ਸਵਾਦ ਆਉਣਾ ਨਾ, ਉਹ ਮਾਂ ਦੇ ਹੱਥ ਦਾ ਸਵਾਦ ਤਾਂ ਹੀ ਆਉਂਦਾ ਜੇ ਉਹ ਲੇਡੀਜ਼ ਦੇ ਹੱਥ ਲੱਗੇ ਹੋਣਗੇ ਤਾਂ।
ਇਹਦੇ 'ਚ ਆਪਾਂ ਇਹ ਹੈ ਜੀ, ਆਪਣੇ ਜਿੰਨੇ ਭੈਣ ਭਰਾ ਜ- ਜਾਂ ਜਵਾਕ ਆਪਣੇ ਬਾਹਰ ਬੈਠੇ ਆ, ਆਪਾਂ ਤਾਂ ਸਾਰਿਆਂ ਨੂੰ ਇਹ ਟੇਸਟ ਚੈੱਕ ਕਰਾਉਣਾ ਜੀ।
ਜੀ,
ਸਾਡਾ ਹੁਣ ਸਾਰੀ ਜਗ੍ਹਾ ਜਾਂਦਾ ਜੀ ਮਾਲ।
ਕਿਆ ਬਾਤ ਹੈ।
ਇਸ ਵਾਰ ਗਈਆਂ ਪਿੰਨੀਆਂ ਸਾਡੀਆਂ ਬਰੈਂਪਟਨ ਵੀ ਗਈਆਂ ਤੇ ਸਰੀ ਆ, ਹੋਰ ਤੇ ਦੋ ਤਿੰਨ ਜਿਵੇਂ ਕੈਨੇਡਾ ਦੇ ਕਈ ਸ਼ਹਿਰ ਨੇ, ਆਸਟ੍ਰੇਲੀਆ ਵੀ ਸਾਡੇ ਜਾ ਚੁੱਕੀਆਂ ਨੇ।
ਅੱਛਾ ਜੀ, ਵਾਹ ਜੀ ਵਾਹ,
ਤੇ ਹੁਣ ਆਪਾਂ ਸਾਰੇ ਮੁਲਕਾਂ 'ਚ ਜਿੱਥੇ ਜਿੱਥੇ ਆਪਣੇ ਬੱਚੇ ਬੈਠੇ ਆ, ਉਹ ਕਈ ਵਾਰੀ ਨਹੀਂ ਰੋਟੀ ਲੇਟ ਫੇਟ ਹੁੰਦੇ ਆ, ਚਾਰ ਪਿੰਨੀਆਂ ਅਗਲਾ ਦੁੱਧ ਨਾਲ ਖਾ ਲੈਂਦਾ ਬੱਚਾ।
ਵਾਹ ਜੀ, ਖਾ ਲੈਂਦਾ। ਬਿਲਕੁਲ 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 ਭਾਜੀ।
ਹਾਂ,
ਤੇ ਭਾਜੀ ਹੁਣ ਨਾਲ ਨਾਲ ਸਾਨੂੰ ਇੱਕ ਵਾਰੀ ਐਡਰੈਸ ਵੀ ਦੱਸ ਦਿਓ ਵੀ ਆਪਾਂ ਪਿੰਨੀਆਂ ਲੈਣ ਵਾਸਤੇ ਆਉਣਾ ਕਿੱਥੇ ਆ ਤੇ ਕੁਰੀਅਰ ਕਰਾਉਣ ਵਾਸਤੇ ਉਹਦਾ ਸਿਸਟਮ ਕਿਵੇਂ ਆ। ਆਜੋ ਭਾਜੀ।
ਐਡਰੈਸ ਆਪਾਂ ਆਪਣਾ ਲੁਧਿਆਣਾ ਸ਼ਹਿਰ 'ਚ ਆਲਮਗੀਰ ਪਿੰਡ ਹੈ ਜੀ।
ਜੀ
ਲੁਧਿਆ ਆਲਮਗੀਰ ਪਿੰਡ ਵਿੱਚ ਕੋਆਪਰੇਟਿਵ ਸੁਸਾਇਟੀ, ਉਹਦੇ ਬੈਕ ਸਾਈਡ ਸਾਡੀ ਡੇਅਰੀ ਹੈ ਜੀ।
ਜੀ।
ਅਤੇ ਕੂਰੀਅਰ ਕਰਾਉਣ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ।
ਡੇਅਰੀ ਦਾ ਨਾਮ ਬੋਲ ਦਿਓ ਇੱਕ ਵਾਰੀ।
ਡੇਅਰੀ ਦਾ ਨਾਮ ਹੈ Sandeep dairy farm.
Sandeep dairy farm.
ਹਾਂਜੀ, ਅਤੇ ਕੂਰੀਅਰ ਕਰਾਉਣ ਲਈ ਤੁਸੀਂ ਸਾਨੂੰ ਦੱਸ ਸਕਦੇ ਹੋ, ਆਲ ਓਵਰ ਇੰਡੀਆ ਦਾ ਅਸੀਂ ਕੂਰੀਅਰ ਕਰਾਉਂਦੇ ਹਾਂ ਜੀ। ਅਤੇ ਬਾਹਰਲੇ ਦੇਸ਼ ਜਿਵੇਂ ਕੈਨੇਡਾ, ਆਸਟ੍ਰੇਲੀਆ, ਯੂ ਕੇ ਅਤੇ ਅਮੈਰੀਕਾ ਹੋ ਗਿਆ, ਇੱਥੇ ਅਸੀਂ ਕੂਰੀਅਰ ਵੀ ਕਰਾ ਦਿੰਦੇ ਹਾਂ ਜੀ।
ਜੀ ਜੀ।
ਨਾਲ ਕੂਰੀਅਰ ਦਾ ਖਰਚਾ ਅਗਲੇ ਦਾ ਹੋਊਗਾ ਜੀ, ਬਾਕੀ ਸਮਾਨ ਸਾਡਾ।
ਓਕੇ, ਨਾਲ ਓਕੇ, ਮਤਲਬ ਪਿੰਨੀਆਂ, ਬਰਫੀ ਤੇ ਨਾਲ ਦੇਸੀ ਘਿਓ ਤੱਕ
ਹਾਂਜੀ, ਪਿੰਨੀਆਂ, ਬਰਫੀ, ਦੇਸੀ ਘਿਓ, ਗਜਰੇਲਾ, ਖੋਆ ਕੱਚਾ।
ਜੀ, ਖੋਆ, ਕੱਚਾ ਖੋਆ ਵੀ ਜਿਹਨਾਂ ਨੇ ਆਰਡਰ ਕਰਨਾ ਉਹ ਵੀ ਕਰ ਸਕਦੇ ਆ।
ਹਾਂਜੀ ਹਾਂਜੀ, ਜਾਣੀ ਸਾਰਿਆਂ ਨੂੰ ਇੱਕ ਵਾਰ ਐਵੇਂ ਫੀਲ ਹੋ ਜੂਗਾ ਵੀ ਅਸੀਂ ਘਰ ਦਾ ਹੀ ਚੀਜ਼ ਖਾ ਰਹੇ ਹਾਂ।
ਓਕੇ,
ਇਹ 'ਚ ਇਹ ਹੈ ਜੀ, ਆਪਣੇ ਪੰਜਾਬ ਦੇ ਵਿੱਚ ਦੋ ਦਿਨ ਚ ਡਿਲੀਵਰੀ ਆ ਸਾਰੇ ਪੰਜਾਬ 'ਚ, ਤੇ ਜੇ ਮੰਨ ਲਓ ਕਿ ਆਲ ਇੰਡੀਆ ਹੈਗੀ ਤਿੰਨ ਦਿਨ ਦੀ ਡਿਲੀਵਰੀ।
ਅੱਛਾ ਜੀ। ਓਕੇ, ਆਲ ਆਲ ਇੰਡੀਆ 'ਚ ਕਿਤੇ ਹੋਰ ਜਗ੍ਹਾ ਪੈਣੀ ਤਿੰਨ ਦਿਨ, ਪੰਜਾਬ ਦੇ ਵਿੱਚ ਦੋ ਦਿਨ ਦੇ ਵਿੱਚ ਜਿਹੜੀ ਹੈਗੀ ਆ ਪਿੰਨੀ ਘਰ ਪਹੁੰਚ ਜਾਏਗੀ।
ਹਾਂ, ਪੰਜਾਬ 'ਚ ਦੋ ਦਿਨ ਡਿਲੀਵਰੀ ਆ।
ਤੇ ਬਾਈ ਕਿੰਨੇ ਦਿਨ ਪਹਿਲਾਂ ਆਰਡਰ ਕਰਨਾ ਪੈਂਦਾ ਆ, ਉਹ ਵੀ ਥੋੜ੍ਹਾ ਪ੍ਰੋਸੀਜਰ ਦੱਸ ਦਿਓ
ਦੇਖੋ ਜੀ, ਅਸੀਂ ਸਾਰਾ ਕੁਛ ਫਰੈਸ਼ ਬਣਾਉਂਦੇ ਹਾਂ, ਤਾਂ ਘੱਟੋ ਘੱਟ ਜੇ ਦੋ ਤਿੰਨ ਦਿਨ ਪਹਿਲਾਂ ਸਾਨੂੰ ਪਤਾ ਲੱਗੂਗਾ, ਦੋ ਦਿਨ ਪਹਿਲਾਂ, ਤਾਂ ਅਸੀਂ ਸਾਰਾ ਸਮਾਨ ਫਰੈਸ਼ ਰੈਡੀ ਕਰਕੇ ਅਤੇ ਫਰੈਸ਼ ਹੀ ਤਿਆਰ ਕਰ ਦਾਂਗੇ।
ਜੀ। ਹੂੰ ਓਕੇ
ਅਤੇ ਬਾਕੀ ਕੂਰੀਅਰ ਦਾ ਜਿਹੜਾ ਟਾਈਮ ਆ ਉਹ ਅਲੱਗ ਆ।
ਓਕੇ। ਤੇ ਜੇ ਖੜੇ ਪੈਰ ਕਿਸੇ ਨੂੰ ਪਿੰਨੀਆਂ ਚਾਹੀਦੀਆਂ ਨੇ, ਉਹ ਘਰੋਂ ਆ ਕੇ ਲੈ ਕੇ ਜਾ ਸਕਦਾ ਹੈ ਨਾ
ਹਾਂਜੀ ਹਾਂਜੀ, ਜੇ ਖੜ੍ਹੇ ਪੈਰ ਚਾਹੀਦੇ, ਜੇ ਕਿਸੇ ਨੇ ਆਪ ਚੈੱਕ ਵੀ ਕਰਨੀਆਂ ਨੇ ਪਿੰਨੀਆਂ ਵੀ ਇਹਨਾਂ ਦਾ ਪ੍ਰੋਸੈਸ, ਤਾਂ ਸਾਡੇ ਕੋਲ ਖੜ੍ਹ ਕੇ ਵੀ ਸਾਰਾ ਕੁਝ ਬਣਵਾ ਸਕਦੇ ਜੀ।
ਜੀ? ਓਕੇ, ਸਮਾਨ ਉਹਨਾਂ ਦਾ ਆਪਣਾ?
ਨਹੀਂ, ਸਮਾਨ ਆਪਣਾ ਜੀ ਸਾਰਾ।
ਓਕੇ, ਮਤਲਬ ਸਮਾਨ ਤੁਹਾਡਾ ਹੋਊਗਾ। ਮਤਲਬ ਜੇ ਕਿਸੇ ਨੇ ਮੰਨ ਲਓ ਹੁਣ ਜਿੱਦਾਂ ਜਿਹਦਾ ਡਰਾਈ ਫਰੂਟ ਆ, ਕਿਸੇ ਨੇ ਜ਼ਿਆਦਾ ਪਾਉਣੇ ਹੋਣ, ਮਤਲਬ ਉਹ ਆਪਣੇ ਡਰਾਈ ਫਰੂਟ ਲਿਆ ਕੇ ਦੇ ਸਕਦਾ ਤੁਹਾਨੂੰ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿਵੇਂ ਆਪਣੇ ਡਰਾਈ ਫਰੂਟ ਜਾਂ ਕਿਸੇ ਕੋਲ ਆਪਣਾ ਦੁੱਧ ਹੈਗਾ, ਉਹਨਾਂ ਨੇ ਇਕੱਲਾ ਖੋਆ ਬਣਵਾਉਣਾ ਵਾ, ਉਹ ਵੀ ਆਪਾਂ ਬਣਾ ਦਿੰਦੇ ਹਾਂ।
ਉਹ ਵੀ ਤੁਸੀਂ ਨਾਲ ਬਣਾ ਦਿੰਦੇ ਹੋ। ਵਾਹ ਜੀ ਵਾਹ। ਓਕੇ ਭਾਜੀ, ਬਹੁਤ ਵਧੀਆ ਭਾਜੀ। ਤੇ ਇੱਧਰ ਪਿੰਨੀਆਂ ਹੋ ਗਈਆਂ ਰੈਡੀ ਤੇ ਹੁਣ ਵਾਰੀ ਆ ਗਈ ਹੈ ਇਹਨਾਂ ਨੂੰ ਪਿੰਨੀਆਂ ਨੂੰ ਟੇਸਟ ਕਰਦੀ। ਐਡਰੈਸ ਤੁਹਾਨੂੰ ਪਤਾ ਲੱਗ ਚੁੱਕਿਆ, ਆਲਮਗੀਰ ਪਿੰਡ ਆ ਕੇ ਸੰਦੀਪ ਡੇਅਰੀ ਫਾਰਮ ਤੇ ਤੁਸੀਂ ਪਹੁੰਚ ਸਕਦੇ ਹੋ। ਉਹਨਾਂ ਦੇ ਘਰਾਂ ਦੇ ਘਰ ਤੋਂ ਹੀ ਤੁਸੀਂ ਕੋਈ ਵੀ ਪ੍ਰੋਡਕਟ ਜਿਹੜਾ ਹੈਗਾ ਈਜ਼ੀਲੀ ਉੱਥੋਂ ਲੈ ਸਕਦੇ ਹੋ। ਤੇ ਜਿਨ੍ਹਾਂ ਨੇ ਪੰਜਾਬ ਤੋਂ ਬਾਹਰ ਨੇ ਜਾਂ ਪੰਜਾਬ ਤੋਂ ਦੂਰ ਹੈ, ਹੋਰ ਸਿਟੀ ਵਿੱਚ ਆ, ਉਹ ਇਹਨਾਂ ਦੇ ਕੋਲੋਂ ਕੁਰੀਅਰ ਮੰਗਵਾ ਕੇ ਆਪਣੇ ਘਰ ਦੇ ਵਿੱਚ ਪਿੰਨੀਆਂ, ਬਰਫੀ, ਦੇਸੀ ਘਿਓ ਨਾਲ ਗਜਰੇਲਾ ਇੰਜੋਏ ਕਰ ਸਕਦੇ ਆ। ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ। ਜਦ ਤੱਕ ਭੈਣ ਜੀ ਪਿੰਨੀਆਂ ਵੱਟਦੇ ਆ ਤੇ ਜਦ ਤੱਕ ਵੇ ਨਾਲ ਕਰਦੇ ਆ ਪਿੰਨੀਆਂ ਟੇਸਟ ਤੇ ਨਾਲੇ ਪੀਨੇ ਕੱਪ ਕੱਪ ਚਾਹ। So thank you so much. ਤੇ ਲਓ ਜੀ, ਫਾਈਨਲੀ ਪਿੰਨੀਆਂ ਹੋ ਗਈਆਂ ਰੈਡੀ। ਤੇ ਪਹਿਲਾਂ ਤੁਸੀਂ ਪਿੰਨੀਆਂ ਚੈੱਕ ਕਰ ਲਓ ਤੇ ਬਾਈ ਫੋਟੋ ਇੱਕ ਥੰਬਨੇਲ ਵਾਸਤੇ ਵੀ ਨਾਲ ਆ ਜਾਏ ਪ੍ਰੋਪਰਲੀ, ਵਿੱਚੋਂ ਵੀ ਹੁਣੇ ਪਤਾ ਲੱਗ ਜਾਏ ਵੀ ਵਾਕਈ ਪਿੰਨੀਆਂ ਤਾਜ਼ੀਆਂ ਨੇ। ਤੇ ਇਹਨੂੰ ਹੁਣ ਆਪਾਂ ਰੱਖ ਦਈਏ ਥੱਲੇ, ਉਹ ਬੋਲਿਆ ਨਹੀਂ।
ਹੂੰ
ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ। ਟੇਸਟ ਕਰਨ ਵਾਸਤੇ ਤੁਹਾਨੂੰ ਪਤਾ ਸਾਡਾ ਮੇਨ ਸਭ ਤੋਂ ਬੈਸਟ ਪਾਰਟ ਸਾਡਾ ਟੇਸਟਿੰਗ ਦਾ। ਕਿਉਂ ਸੁਖੀ ਭਾਜੀ?
ਬਿਲਕੁਲ ਜੀ।
ਸੁਖੀ ਭਾਜੀ, ਇਹ ਬਾਈ ਉਹਨਾਂ ਦੇ ਪ੍ਰੋਡਕਟ ਨੇ ਬਰਫੀ, ਗਜਰੇਲਾ ਤੇ ਨਾਲ ਪਿੰਨੀਆਂ
ਪ੍ਰੋਡਕਟ, ਹਾਂ, ਬਰਫੀ, ਗਜਰੇਲਾ, ਪਿੰਨੀਆਂ ਜਿਹੜੀ ਹੁਣੇ ਹੁਣੇ ਬਣੀਆਂ, ਪਰ ਹੁਣੇ ਹੁਣੇ ਦੇਖੀਆਂ ਨਹੀਂ।
ਤਾਜ਼ੀਆਂ, ਤੇ ਨਾਲ ਕੱਪ ਕੱਪ ਚਾਹ ਦਾ ਵੀ ਸੀ ਯਾਰ ਆਪਣਾ, ਹਨਾ?
ਹਾਂ, ਨਿਊ ਬੋਰਨ, ਨਿਊ ਬੋਰਨ ਆ ਇਹ।
ਹਾਂ ਵੀ ਨਾਲ ਕੱਪ ਸਾਡਾ ਚਾਹ ਦਾ ਵੀ ਆ
ਬਿਲਕੁਲ। ਕੱਪ ਚਾਹ ਦਾ ਕੱਪ ਵੀ ਕੀ ਹੈ, ਚਾਹ ਦਾ ਕੱਪ ਪੂਰਾ ਮੱਗ ਆ, ਮੱਗ ਆ ਪੂਰਾ।
ਪੂਰਾ, ਉਹ ਮੱਗ ਆ ਪੂਰਾ। ਲਿਆ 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 ਵੀਰ ਲਿਆ। ਤੇ ਇਹ ਆ ਜੀ ਨਾਲ ਸਾਡਾ ਇੱਕ ਚਾਹ ਦਾ ਕੱਪ।
ਹੂੰ ਚਾਹ ਦਾ ਕੱਪ।
ਤੇ ਪਹਿਲਾਂ ਹੁਣ ਸੁੱਖੀ ਭਾਜੀ ਕਰੋ ਟੇਸਟ।
ਪਹਿਲਾਂ ਮੈਂ ਕਹਿੰਦਾ ਸ਼ਰੀਕ ਨੇ ਤੁਹਾਡੇ ਤੋਂ ਕਰੀਏ।
ਨਹੀਂ, ਮੇਰੇ ਵੱਲੋਂ ਕਰ ਲਓ, ਮੈਂ ਤਾਂ ਕਰ ਹੀ ਲੈਣਾ।
ਹਾਂ, ਕਰੋ ਤੁਸੀਂ।
ਓਏ ਹੋਏ ਵੀ ਮੈਂ ਤਾਂ ਫਿਰ ਪਿੰਨੀ ਪੂਰੀ ਲਊਂਗਾ।
ਹਾਂ ਬਿਲਕੁਲ ਜੀ। ਵਾਹ ਜੀ ਵਾਹ, ਖੁਸ਼ਬੂ ਹੀ ਅਲੱਗ ਆ ਨਾ ਦੇਸੀ ਘਿਓ ਦੀ।
ਓਹ
ਜੋ ਜੀ ਉੱਥੇ ਬਹਿ ਜਾਣ, ਕੁਰਸੀ ਲੈ ਲਾ।
ਓਏ ਹੋਏ ਹੋਏ
ਹਾਂਜੀ, ਵਿਚਾਰ ਦਿਓ।
ਬਈ ਪਿੰਨੀਆਂ ਦੇ ਵਿੱਚ ਨਾ ਮੇਰੇ ਕੋਈ ਵਿਚਾਰ ਨਹੀਂ ਹੁੰਦੇ।
ਹੂੰ
ਪਿੰਨੀ ਆਪਣੇ ਆਪ ਦੇ ਵਿੱਚ ਇੱਕ ਐਦਾਂ ਦੀ ਡਿਸ਼ ਆ ਵੀ ਜਿਹੜੀ ਇਹਦੇ ਮੂਹਰੇ ਕੁਛ ਵੀ ਜਿਹੜੀ ਚੀਜ਼ ਆ ਉਹ ਫਿੱਕੀ ਆ।
ਬਿਲਕੁਲ ਫਿੱਕੀ ਹੈ।
ਠੀਕ ਹੈ ਜੀ। ਇੱਕ ਇੱਕ ਹੈਲਦੀ ਪ੍ਰੋਡਕਟ ਇੱਦਾਂ ਦਾ ਜਿਹੜਾ ਪੰਜਾਬ ਦੇ ਵਿੱਚ ਹੀ ਮਿਲਦਾ ਹੈ, ਹੋਰ ਜਗ੍ਹਾ ਕਿਤੇ ਨਹੀਂ ਮਿਲਦਾ।
ਹੂੰ ਕਿਤੇ ਨਹੀਂ ਮਿਲਦਾ।
ਅਤੇ ਵਾਕਈ ਬਾਈ ਹੁਣਾਂ ਦੀ ਜਿਹੜੀ ਪਿੰਨੀਆਂ ਬਣਾਉਣ ਦਾ ਇੱਕ ਇੰਨੀ ਕੁ ਪਿਓਰਟੀ ਹੈ ਨਾ, ਖਾਣ 'ਤੇ ਸਵਾਦ ਆਉਂਦਾ ਭਾਜੀ।
ਹੂੰ ਹੁਣ ਰਿਹਾ ਨਹੀਂ ਜਾ ਰਿਹਾ।
ਅਤੇ ਦੂਜੀ ਗੱਲ ਆ, ਓਬਵੀਅਸਲੀ ਭਾਈ ਟਰਾਈ ਕਰੋ। ਅਤੇ ਮੇਰੇ ਭਰਾ ਨੇ ਕਰੀ, ਮੇਰੇ ਸਾਡੇ ਭਰਾ ਨੇ ਉਹ ਹਮੇਸ਼ਾ ਗੱਲ ਕਹਿੰਦੇ ਹੁੰਦੇ ਵੀ ਜਦੋਂ ਨਾ ਤੁਸੀਂ ਕੋਈ ਚੀਜ਼ ਖਾਂਦੇ ਹੋ ਜੋ ਤੁਹਾਡੇ ਗਲ ਦੇ ਵਿੱਚ ਲੱਗਦੀ ਆ ਤਾਂ ਮਤਲਬ ਸਮਝ ਸਕਦੇ ਹੋ ਵੀ ਤੁਸੀਂ ਉਹ ਥੋੜ੍ਹੀ ਤੁਹਾਡੇ ਵਿੱਚ ਕੋਈ ਨਾ ਕੋਈ ਦਿੱਕਤ ਆ।
ਹੂੰ
ਜਦੋਂ ਤੁਹਾਡੇ ਗਲ ਦੇ ਵਿੱਚ ਕੋਈ ਚੀਜ਼ ਲੱਗੇ ਨਾ, ਤੁਹਾਨੂੰ ਨਾਲ ਕੁਛ ਪੀਣ ਦੀ ਦਿੱਕਤ ਨਾ ਜੀ ਕਰੇ, ਸਮਝ ਲਓ ਤੁਸੀਂ ਉਹ ਪ੍ਰੋਪਰ ਪਿਓਰਟੀ ਚੀਜ਼ ਹੈ।
ਹੂੰ ਬਿਲਕੁਲ ਜੀ।
ਸੁਖੀ ਭਾਜੀ ਕਿਉਂ ਖੋਆ ਲੱਗਦਾ, ਪਰ ਉਹ ਪਤਾ ਲੱਗਦਾ ਵੀ ਇਹ ਜਿਵੇਂ ਕੜਾਹ ਹੁੰਦਾ।
ਹਾਂ, ਬਹੁਤ ਵਧੀਆ, ਬਿਲਕੁਲ। ਇਹ ਪੂਰਾ ਟੀਮ ਵਰਕ ਦਾ ਪਤਾ ਲੱਗ ਰਿਹਾ ਕਿ ਪੂਰੇ ਪਰਿਵਾਰ ਨੇ ਕੰਮ ਕੀਤਾ।
ਹਾਂ ਬਿਲਕੁਲ।
ਵਾਕਈ ਬਾਈ ਜੀ ਬਹੁਤ ਵਧੀਆ ਪਿੰਨੀਆਂ ਨੇ। ਤੇ ਆਉਣਾ ਲੈਣ ਵਾਸਤੇ ਆਪਾਂ ਐਡਰੈਸ ਦੱਸ ਦਿੱਤਾ ਆ ਤੇ ਨੰਬਰ ਆਪਾਂ ਨਾਲ ਬਾਈ ਉਹਨਾਂ ਦਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦੇ ਆ।
ਦੇ ਦਿੰਦੇ ਹਾਂ।
ਜਿਹੜੇ ਭਰਾਵਾਂ ਨੂੰ ਨੰਬਰ ਦੀ ਲੋੜ ਆ, ਕਾਲ ਕਰੋ, ਕਾਲ ਕਰਕੇ ਆਰਡਰ ਬੁੱਕ ਕਰਾਓ, ਆਰਡਰ ਬੁੱਕ ਕਰਾ ਕੇ ਆਪਣੇ ਘਰ ਦੇ ਵਿੱਚ ਹੀ ਇਹਨਾਂ ਨੂੰ ਪਿੰਨੀਆਂ ਨੂੰ ਇੰਜੋਏ ਕਰੋ।
ਹੂੰ
ਤੇ ਸਿਆਲ ਦੇ ਵਿੱਚ ਇਸ ਤੋਂ ਬੈਸਟ ਡਿਸ਼ਸ ਕੁਛ ਨਹੀਂ ਹੋ ਸਕਦੀਆਂ। ਤੇ ਮੇਨ ਚੀਜ਼ ਇਹਨਾਂ ਦੀ ਪਿੰਨੀ ਘਰ ਦੇ ਵਿੱਚ ਸਵੇਰੇ ਮਾਰਨਿੰਗ ਮਿਲ ਜਵੇ ਤੇ ਮੈਨੂੰ ਨਹੀਂ ਲੱਗਦਾ ਕੁਛ ਲੋੜ ਪਊ।
ਹੂੰ ਤੇ ਪੂਰੇ ਨਿਊਟ੍ਰੀਸ਼ਨ, ਪੂਰਾ ਸਭ ਕੁਝ, ਵੈਲਿਊਜ਼ ਪੂਰੀਆਂ ਤੇ ਪੂਰੀ ਸਿਹਤ, ਪੂਰੇ ਮਤਲਬ ਭਲਵਾਨ ਬਣ ਜਾਓਗੇ।
ਹੂੰ ਤੇ ਹੁਣ ਤੁਸੀਂ ਕਰਨਾ ਕਿ ਜੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਜਿਹੜੇ ਜਿਹੜੇ ਭਰਾਵਾਂ ਨੇ ਬਾਈ ਉਹਨਾਂ ਦੇ ਪ੍ਰੋਡਕਟ ਲਏ ਨੇ, ਪਿੰਨੀਆਂ ਖਾਧੀਆਂ ਨੇ, ਦੇਸੀ ਘਿਓ ਵਰਤਿਆ ਹੋਇਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਉਹਨਾਂ ਦੇ ਪ੍ਰੋਡਕਟ ਕਿਵੇਂ ਲੱਗਦੇ ਤੁਹਾਨੂੰ।
ਹੂੰ ਕਿਵੇਂ ਦੇ ਲੱਗਦੇ ਨੇ।
ਤੇ ਬਾਕੀ ਗੱਲ ਹੁਣ ਫਿਰ ਕਿਉਂਕਿ ਭਾਈ ਲਈ ਆ ਗਿਆ,
ਬਿਲਕੁਲ ਜੀ।
ਤੇ ਸੋ ਤੁਸੀਂ ਹੁਣ ਕਰਨਾ ਕੀ, ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।